ਵਿੱਚ ਖੜ੍ਹ ਗਿਆ, ਕੋਈ ਉਹ ਕੰਚਨ ਕੁਮਾਰੀ ਭਈਏ ਰਾਣੀ ਦੇ ਹੱਕ ਦੇ ਵਿੱਚ ਖੜ੍ਹ ਗਿਆ। ਆਹੀ ਡਰਾਮਾ ਵਾਲਾ ਚੱਲਦਾ ਪਿਆ। ਮਤਲਬ ਹੁਣ ਜਿਨ੍ਹਾਂ ਮਲੰਗਾਂ ਨੂੰ ਕੋਈ ਨਹੀਂ ਪੁੱਛਦਾ, ਕੋਈ ਨਹੀਂ, ਜਿਨ੍ਹਾਂ ਮਲੰਗਾਂ ਨੂੰ, ਜਿਨ੍ਹਾਂ ਨੂੰ ਘਰ ਦੇ ਵੀ ਨਹੀਂ ਪੁੱਛਦੇ, ਤੇ ਉਹ ਮਲੰਗ ਉੱਠ ਕੇ ਆ ਕੇ ਪ੍ਰੈਸ ਕਾਨਫਰੰਸਾਂ ਕਰਦੇ ਆ, ਮਤਲਬ ਫੇਮ ਲੈਣ ਦੀ ਖਾਤਰ, ਸਿਕਿਉਰਿਟੀਆਂ ਲੈਣ ਦੀ ਖਾਤਰ। ਇੱਕ ਹੋਰ ਆ ਡਰਾਮੇਬਾਜ਼ ਜਿਹਾ ਉੱਠਿਆ, ਇਹ ਪਤਾ ਨਹੀਂ ਜਿਹਦਾ ਕਿਸੇ ਨੂੰ ਨਹੀਂ ਪਤਾ ਸੀ ਕੌਣ ਆ ਕੌਣ ਨਹੀਂ। ਆ ਮਾੜਾ ਸੁਣੋ ਇਹਨੂੰ ਵੀ ਆਪਾਂ।
ਤੇ ਛਿੱਤਰ ਭਾਜੀ ਦੇਖੋ ਤੁਸੀਂ ਪੰਜਾਬ ਦਾ ਮਾਹੌਲ ਕਿਉਂ ਬਾਣ ਇੱਕੋ ਜਿਹੇ ਨੇ, ਜਿਹੜਾ ਮਰਜ਼ੀ ਹੋਵੇ, ਚਾਹੇ ਕੱਲੇ ਨੂੰ ਕੱਲਾ ਜਿੱਥੇ ਮਰਜ਼ੀ ਆ ਜੇ, ਲੜਨ ਤੋਂ ਨਹੀਂ ਡਰਦੇ। ਕੋਈ ਯੋਧਾ ਨਹੀਂ ਹੈ ਅੰਮ੍ਰਿਤਪਾਲ ਮਹਿਰੋਂ, ਕੋਈ ਯੋਧਾ ਨਹੀਂ ਹੈ, ਕੋਈ ਯੋਧਾ ਨਹੀਂ। ਜੇ ਯੋਧਾ ਹੁੰਦਾ ਨਾ ਤਾਂ ਅੱਜ ਪੰਜਾਬ 'ਚ ਆ ਕੇ ਸਰੈਂਡਰ ਕਰਦਾ। ਜੇ ਯੋਧਾ ਹੁੰਦਾ ਤਾਂ ਸਰੈਂਡਰ ਕਰਦਾ, ਪਰ ਇਹਨੇ ਕੋਈ ਸਰੈਂਡਰ ਨਹੀਂ ਕੀਤਾ, ਸਿਰਫ ਹਵਾਬਾਜ਼ੀ ਕਰਦਾ, ਮੈਂ ਆਹ ਕਰ ਦੂੰ, ਉਹ ਕਰ ਦੂੰ, ਤਿੰਨ ਚਾਰ ਕੁੜੀ ਨੂੰ ਹੋਰ ਨੂੰ। ਕਿਹਨੂੰ ਮਾਰੇਗਾ ਤੂੰ? ਕਿੱਡਾ ਖੱਬੀ ਖਾਨ ਹੈ ਬਾਈ ਤੂੰ, ਕਿੱਡਾ ਕੁ ਉਹ ਹੈ, ਕਿੱਡਾ ਕੁ ਜਿਗਰੇ ਵਾਲਾ ਤੂੰ। ਤਿੰਨ ਤਿੰਨ ਬੰਦੇ ਇੱਕ ਕੁੜੀ ਨੂੰ ਮਾਰਦੇ, ਕਿੱਡੀ ਕੁ ਸ਼ਾਬਾਸ਼ੀ ਦੀ
ਦੇਖੋ ਵੀ ਆਪਾਂ ਆਹ ਜਿਹੜੀ ਸੂਰਤ ਆ ਕਦੇ ਦੇਖੀ ਸੀ? ਮੈਨੂੰ ਨਹੀਂ ਲੱਗਦਾ ਕਿਸੇ ਨੇ ਦੇਖੀ ਹੋਈ ਸ਼ਕਲ, ਕਿਸੇ ਨੇ ਦੇਖੀ ਹੋਊਗੀ ਬੰਦਾ ਕੌਣ ਆ ਕੌਣ ਨਹੀਂ। ਆ ਕੇ ਤੀਜੇ ਕੁ ਦਿਨ ਇਦਾਂ ਦਾ ਇੱਕ ਮਲੰਗ ਜਿਹਾ ਬੰਦਾ ਆ ਕੇ ਤੇ ਡਰਾਮੇਬਾਜ਼ੀ ਕਰਦਾ, ਕੰਟਰੋਵਰਸੀ ਲੈ ਕੇ ਬਹਿ ਜਾਂਦਾ, ਇੱਕ ਦੋ ਚੈਨਲਾਂ ਦੇ ਨਾਲ ਗੱਲ ਕਰਦਾ, ਉਹਨਾਂ ਨੂੰ ਮਾੜਾ ਮੋਟਾ ਮਿਰਚ ਮਸਾਲਾ ਦੇ ਕੇ ਤੇ ਚੱਲ ਡਰਾਮੇਬਾਜ਼ੀਆਂ ਕਰਦਾ। ਹੁਣ ਇਹ ਬੰਦਾ ਐਡਾ ਵੱਡਾ ਡਰਾਮੇਬਾਜ਼ ਆ ਵੀ ਇਹ ਕੰਚਨ ਕੁਮਾਰੀ ਦਾ ਬਣ ਗਿਆ ਭਰਾ, ਜਿਹੜੀ ਮਰ ਗਈ ਭਈਏ ਰਾਣੀ, ਹੁਣ ਉਹਦਾ ਭਰਾ ਬਣਿਆ ਹੋਇਆ ਤੇ ਅੰਮ੍ਰਿਤਪਾਲ ਦੇ ਖਿਲਾਫ ਬੋਲਦਾ ਪਿਆ। ਤੇ ਅੰਮ੍ਰਿਤਪਾਲ ਨੂੰ ਕਹਿ ਰਿਹਾ ਜੀ ਮੈਂ ਜੇਲ੍ਹ ਕਰਾ ਕੇ ਛੱਡੂੰ, ਫਲਾਨਾ ਢਮਕਾਨਾ, ਜੇ ਹੈ ਵੋ ਹੈ। ਠੀਕ ਹੈ, ਜੇ ਤੂੰ ਜੇਲ੍ਹ ਕਰਾਉਣੀ ਆ, ਤੂੰ ਚੁੱਪਚਾਪ ਉਹਦਾ ਕੇਸ ਲੜੀ ਜਾ, ਡਰਾਮੇਬਾਜ਼ੀਆਂ ਕਾਹਦੇ ਲਈ ਕਰਦਾ? ਆਹ ਡਰਾਮੇ ਜਿਹੜੇ ਕਰਦਾ, ਇਹ ਕਾਹਦੇ ਲਈ ਹੋ ਰਹੇ ਆ? ਫੇਰ ਇਹਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਬੋਲਿਆ, ਗੈਂਗਸਟਰ ਜਿਹੜਾ ਸ਼ਹਿਜ਼ਾਦ ਭੱਟੀ ਆ ਕੋਈ ਪਾਕਿਸਤਾਨ ਦਾ, ਇਹਨੇ ਉਹਦਾ ਨਾਂ ਲੈ ਤਾ। ਇਹਨੇ ਨਾਂ ਲੈ ਕੇ ਕਹਿ ਦਿੱਤਾ ਕਿ ਮੈਂ ਤੇਰੇ ਇਹਦੇ ਮੈਂ ਚਪੇੜਾਂ ਮਾਰੂੰਗਾ, ਇਹਦੇ ਮੈਂ ਛਿੱਤਰ ਮਾਰੂੰਗਾ, ਕਿਉਂਕਿ ਇਹਨੂੰ ਪਤਾ ਸੀਗਾ ਕਿ ਉਹ ਬੰਦਾ ਜਿਹੜਾ ਐਕਟਿਵ ਆ, ਮਤਲਬ ਹਰ ਕਿਸੇ ਦਾ, ਉਹਦੇ ਪਿਛਲੇ ਦਿਨੀਂ ਉਹ ਇੱਕ ਰੋਜਰ ਜਿਹੜਾ ਉਹ ਯੂਟਿਊਬਰ ਦੇ ਨਾਲ ਵੀ ਉਹਦਾ ਪੰਗਾ ਪਿਆ ਸੀ, ਮਤਲਬ ਉਹ ਇਹਨੂੰ ਪਤਾ ਸੀ। ਫਿਰ ਇਸ ਬੰਦੇ ਨੇ ਐਡਾ ਡਰਾਮਾ ਕੀਤਾ, ਇਹਨੇ ਆਪਣੀ ਇੰਟਰਵਿਊ 'ਚ ਆਪਣਾ ਨੰਬਰ ਬੋਲ ਦਿੱਤਾ। ਇਹਨੇ ਜਿਹੜਾ ਉਹ ਗੈਂਗਸਟਰ ਆ ਸ਼ਹਿਜ਼ਾਦ ਭੱਟੀ, ਉਹਦੇ ਖਿਲਾਫ ਪਹਿਲਾਂ ਬੋਲਿਆ ਤੇ ਵੀ ਮੈਂ ਉਹਦੇ ਛਿੱਤਰ ਮਾਰੂੰਗਾ, ਐ ਕਰੂੰਗਾ, ਸਿੱਧਾ ਮੇਰੇ ਹਿੱਕ 'ਚ ਆ ਕੇ ਵੱਜੇ, ਕੱਲੇ ਨਾਲ ਕੱਲਾ ਦੇਖ ਲਵੇ, ਇਦਾਂ ਕਹਿ ਕੇ ਫਿਰ ਇਹਨੇ ਕਹਿੰਦਾ ਮੈਂ ਕਿਹੜਾ ਕਿਸੇ ਤੋਂ ਡਰਦਾ, ਇਹਨੇ ਆਪਣਾ ਨੰਬਰ, ਫੋਨ ਨੰਬਰ ਬੋਲ ਦਿੱਤਾ, ਸੌਰੀ, ਫੋਨ ਨੰਬਰ ਬੋਲਿਆ। ਹੁਣ ਇਹਨੂੰ ਪਤਾ ਸੀ ਕਿ ਇਹਦਾ ਫੋਨ ਨੰਬਰ ਜਿਹੜਾ ਇਹਨੇ ਬੋਲਿਆ ਨਾ, ਇਹਦਾ ਨੰਬਰ ਦੇਣ ਦਾ ਇਹਦਾ ਮਤਲਬ ਹੀ ਇਹ ਸੀਗਾ ਕਿ ਮੈਂ ਨੰਬਰ ਦਊਂਗਾ ਤੇ ਮੈਨੂੰ ਫੋਨ ਆਉਣਾ ਹੀ ਆਉਣਾ। ਉਹਨੇ ਨੰਬਰ ਜਿਹੜਾ ਲੈ ਕੇ ਤੇ ਮੈਨੂੰ ਲੱਗਦਾ ਇਹਨੇ ਫੋਨ ਕਰ ਲਿਆ ਆ, ਉਹੀ ਹੁਣ ਉਹਦਾ ਫੋਨ ਜਿਹੜਾ ਸੁਣਾਉਂਦਾ ਪਿਆ। ਮਤਲਬ ਜਦ ਕਿ ਸਾਨੂੰ ਤੇ ਜੋ ਲੱਗਿਆ ਵੀ ਇਹਨੇ ਕਿਹਾ ਕਿ ਮੈਂ ਸ਼ਹਿਜ਼ਾਦ ਭੱਟੀ ਦੇ ਛਿੱਤਰ ਫੇਰੂੰਗਾ, ਤੇ ਉਹ ਹੁਣ ਆ ਜਿਹੜੀ ਆਪਾਂ ਰਿਕਾਰਡਿੰਗ ਸੁਣਦੇ, ਉਹ ਪੁੱਛਦਾ ਪਿਆ ਵੀ ਤੂੰ ਮਤਲਬ ਮੇਰੇ ਛਿੱਤਰ ਫੇਰੇਗਾ, ਵੀ ਹੈਗੀ ਤੇਰੇ 'ਚ ਹਿੰਮਤ? ਇਹ ਉਹਨੂੰ ਅੱਗਿਓਂ ਜੀ ਜੀ ਕਰਕੇ ਗੱਲ ਕਰਦਾ। ਇਹ ਬਦਮਾਸ਼ ਦੇਖੋ, ਮਤਲਬ ਕਿੱਡਾ ਵੱਡਾ ਦੇਖੋ ਬਦਮਾਸ਼ ਆ। ਜਿੰਨੀ ਇੰਟਰਵਿਊ ਦੇ ਵਿੱਚ ਜਿੰਨਾ ਵੀ ਇਹਦੀ ਰਿਕਾਰਡਿੰਗ ਉਹਦੇ ਨਾਲ ਲੀਕ ਹੋਈ ਆ, ਮਤਲਬ ਗੱਲ ਹੋਈ ਆ, ਜਿਹੜੀ ਰਿਕਾਰਡਿੰਗ ਹੁਣ ਮੀਡੀਆ ਦੇ ਵਿੱਚ ਸੁਣਾਉਂਦਾ ਪਿਆ, ਉਹਦੇ ਵਿੱਚ ਹਰ ਜਗ੍ਹਾ ਤੇ ਉਹਨੂੰ ਜੀ ਕਹਿ ਕੇ ਬੋਲਿਆ ਆ।
ਵੀਰ ਜੀ ਕਹਿ ਕੇ ਬੋਲਿਆ। ਹਾਂ, ਤੁਸੀਂ ਦੇਖੋ, ਮਤਲਬ ਜਾਂ ਤਾਂ ਤੂੰ ਫਿਰ ਜਿੱਦਾਂ ਪਹਿਲਾਂ ਕਹਿੰਦਾ ਸੀ ਮੈਂ ਇਹਦੇ ਛਿੱਤਰ ਮਾਰੂੰਗਾ, ਫਿਰ ਉਸੇ ਤਰੀਕੇ ਨਾਲ ਉਹਨੂੰ ਉਹਦੇ ਵਿੱਚ ਵੀ ਜਵਾਬ ਦੇ ਨਾ। ਜੇ ਤੂੰ ਫੋਨ ਤੇ ਤੇਰੀ ਉਹਦੇ ਨਾਲ ਗੱਲ ਹੁੰਦੀ ਪਈ ਆ, ਫਿਰ ਜੇ ਤੇਰਾ ਨੂੰ ਫੋਨ ਆਇਆ ਤਾਂ ਤੇਰੀ ਪੈਂਟ ਕਾਹਲੀ ਗਿੱਲੀ ਹੋ ਗਈ? ਮੁੜ ਕੇ ਤੂੰ ਪੈਂਟ ਗਿੱਲੀ ਕਰਕੇ ਬਹਿ ਗਿਆ, ਜੀ ਜੀ ਕਰਨ ਡਿਆ ਉਹਨੂੰ, ਫਿਰ ਮੂਹਰੇ ਉਸੇ ਤਰ੍ਹਾਂ ਜਵਾਬ ਦੇ। ਫੇਰ ਇਹਨੇ ਦੇਖਿਆ ਵੀ ਹੁਣ ਰਿਕਾਰਡਿੰਗ ਜਦੋਂ ਆਪੇ ਮੀਡੀਆ ਦੇ ਸਾਹਮਣੇ ਕਰਤੀ, ਸਾਜ਼ਿਸ਼ ਤਾਂ ਸੀ ਇਹੀ ਸੀ ਵੀ ਸਿਕਿਉਰਿਟੀ ਲੈਣੀ ਆ। ਡਰਾਮਾ ਸਿਰਫ ਸਿਕਿਉਰਿਟੀ ਦਾ ਆ, ਬਸ ਸਿਕਿਉਰਿਟੀ ਲੈਣ ਦਾ ਕਰਕੇ ਡਰਾਮਾ ਰਚ ਲਿਆ। ਤੇ ਹੁਣ ਪਤਾ ਵੀ ਜਦੋਂ ਲੋਕਾਂ ਨੇ ਥੱਲੇ ਪੁੱਠੇ ਸਿੱਧੇ ਕਮੈਂਟ ਪਾਏ ਵੀ ਹੁਣ ਤੇਰਾ ਪਜਾਮਾ ਗਿੱਲਾ ਹੋ ਗਿਆ, ਤੇਰੀ ਪੈਂਟ ਗਿੱਲੀ ਹੋ ਗਈ, ਤੇ ਇਹ ਬੰਦਾ ਫਿਰ ਆ ਕੇ ਤੇ ਹੁਣ ਫੇਰ ਉਹਨੂੰ ਮਤਲਬ ਇੱਥੇ ਆ ਕੇ ਦਬਕੇ ਮਾਰਨ ਲੱਗ ਪਿਆ। ਹੁਣ ਮੀਡੀਆ ਦੇ ਸਾਹਮਣੇ ਉਹਦੀਆਂ ਰਿਕਾਰਡਿੰਗਾਂ ਸੁਣਾ ਰਿਹਾ, ਕਾਹਦੇ ਲਈ ਸੁਣਾ ਰਿਹਾ?
ਕੱਲੇ ਨੂੰ ਕੱਲਾ ਆ ਜਾ ਯਾਰ, ਕਿੱਡੀ ਕੁ ਵੱਡੀ ਗੱਲ।
ਹਾਲ
ਉਹਦੇ ਨਾਲ ਹੀ ਤੁਸੀਂ ਇਹ ਵੀ ਕਿਹਾ ਸੀਗਾ ਕਿ ਜੇ ਮੱਥਾ ਲਾਣਾ ਹੈ ਤਾਂ ਹਾਣ ਦਿਆਂ ਨਾਲ ਲਾ, ਤੇ ਹੁਣ ਤੁਹਾਨੂੰ ਕੀ ਭੈ ਪੈਂਦਾ ਹੈ?
ਮੱਥਾ ਤਾਂ ਫਿਰ ਕੱਲੇ ਨੂੰ ਕੱਲਾ ਆ ਜੇ ਬਾਈ, ਮੈਂ ਡਰਦਾ ਨਹੀਂ। ਮੈਂ ਤੁਹਾਨੂੰ ਬਾਰ ਬਾਰ ਇੱਕੋ ਗੱਲ ਕਹਿੰਦਾ, ਕੱਲੇ ਨੂੰ ਕੱਲਾ ਜਿੱਥੇ ਮਰਜ਼ੀ ਅੰਮ੍ਰਿਤਪਾਲ ਆ ਜੇ ਇੱਥੇ ਕੱਲਾ, ਪਰ ਮੈਂ ਡਰਨ ਵਾਲਾ ਨਹੀਂ ਹੈ। ਸਜਾਦ ਭੱਟੀ ਹੋ ਚਾਹੇ ਅੰਮ੍ਰਿਤਪਾਲ ਮਹਿਰੋਂ ਹੋ, ਮੈਂ ਡਰਨ ਵਾਲੇ ਉਸ ਪਰਿਵਾਰ ਦੀ ਹੈਲਪ ਕਰਾਂਗਾ, ਉਹਦੇ ਪਰਿਵਾਰ ਨਾਲ ਜੁੜਿਆ ਔਰ ਸਜ਼ਾ ਇਹਨੂੰ ਅੰਮ੍ਰਿਤਪਾਲ ਮਹਿਰੋਂ ਨੂੰ ਸਜ਼ਾ ਦਵਾ ਕੇ ਛੱਡਾਂਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਜੁੜੇ ਹੋਏ ਹੋ
ਤੁਸੀਂ ਦੇਖੋ ਵੀ ਇਹ ਮਲੰਗ ਜਿਹਾ ਪਤਾ ਨਹੀਂ ਵਕੀਲ ਹੈਗਾ ਕਿ ਨਹੀਂ ਹੈਗਾ, ਕਿੱਥੇ ਪ੍ਰੈਕਟਿਸ ਕਰਦਾ ਕਿ ਨਹੀਂ ਕਰਦਾ, ਕੋਈ ਚਾਰ ਜਮਾਤਾਂ ਇਹਨੇ ਬੰਦੇ ਨੇ ਪੜ੍ਹੀਆਂ ਕਿ ਨਹੀਂ ਪੜ੍ਹੀਆਂ, ਕਿਸੇ ਨੂੰ ਕੋਈ ਪਤਾ ਨਹੀਂ। ਇਹਦਾ ਨਾਂ ਤੋਂ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ। ਹੋ ਸਕਦਾ ਕਿ ਵਕੀਲ ਦੇ ਨਾਲ ਲੱਗਾ ਹੋਵੇ ਫਾਈਲਾਂ ਫੂਲਾਂ ਚੱਕਣ ਵਾਸਤੇ ਇੱਧਰ ਉੱਧਰ। ਤੇ ਪਰ ਗੱਲ ਆ ਬਈ ਤੂੰ ਆ ਜਿਹੜੇ ਡਰਾਮੇ ਕਰਦਾ ਪਿਆ, ਪਹਿਲਾਂ ਤੋਂ ਤੈਨੂੰ ਕੀ ਲੋੜ ਸੀ ਤੂੰ ਆਪਣਾ ਨੰਬਰ ਜਨਤਕ ਕਰਨ ਦੀ? ਤੂੰ ਉਹਨਾਂ ਦੀ ਜੇ ਸਪੋਰਟ ਕਰਦਾ ਪਿਆ ਵਾ ਕੰਚਨ ਕੁਮਾਰੀ ਦੇ, ਤੂੰ ਕਹਿੰਦਾ ਵੀ ਮੈਂ ਜੇਲ੍ਹ ਕਰਾ ਕੇ ਰਹੂੰਗਾ, ਠੀਕ ਆ, ਤੂੰ ਉਹਨੂੰ ਭੈਣ ਬਣਾਇਆ ਹੈ ਤੇ ਫਿਰ ਜੋ ਜਿਹੜੀ ਕਾਰਵਾਈ ਕਰਨੀ ਕਰ, ਤੂੰ ਜਿਹੜੀ ਕਾਨੂੰਨੀ ਲੜਾਈ ਲੜਨੀ ਲੜ, ਫਿਰ ਤੂੰ ਆਪਣੇ ਨੰਬਰ ਕਿਉਂ ਮਤਲਬ ਬੋਲਦਾ ਪਿਆ ਸੋਸ਼ਲ ਮੀਡੀਆ ਦੇ ਉੱਤੇ ਆ ਕੇ? ਤੇ ਤੈਨੂੰ ਵੀ ਪਤਾ ਸੀ ਵੀ ਮੈਨੂੰ ਕੋਈ ਨਾ ਕੋਈ ਫੋਨ ਆਵੇ ਤੇ ਇਹੀ ਮੈਂ ਨੰਬਰ ਲੈ ਕੇ ਮੈਂ ਪੁਲਿਸ ਦੇ ਕੋਲ ਜਾਵਾਂ, ਮੈਂ ਮੀਡੀਆ ਦੇ ਕੋਲ ਜਾਵਾਂ ਤੇ ਮੈਂ ਸਿਕਿਉਰਿਟੀ ਲਵਾਂ। ਆਹ ਡਰਾਮਾ ਇਹ ਬੰਦੇ ਦਾ ਸਾਰਾ ਸਿਕਿਉਰਿਟੀ ਦੇ ਚੱਕਰ ਦੇ ਵਿੱਚ ਆ। ਤੇ ਹੱਲੇ ਹੋਰ ਪਤਾ ਨਹੀਂ ਕਿੰਨੇ ਕੁ ਆਉਣੇ ਇਦਾਂ ਦੇ, ਹੱਲੇ ਹੋਰ ਪਤਾ ਨਹੀਂ ਕਿੰਨੇ ਕੁ ਮਲੰਗ ਆਉਣੇ ਜਿਹੜੇ ਸਿਕਿਉਰਿਟੀਆਂ ਮੰਗਣਗੇ।
ਮਿੱਟੀ ਦੇ ਨਾਲ। ਤੇ ਪੰਜਾਬ ਦੇ ਵਿੱਚ ਜਿਹੜੇ ਸੋਸ਼ਲ ਵਰਕਰ ਨੇ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਤੇ ਮੇਰੇ ਨਾਲ ਮੌਜੂਦ ਨੇ ਸਿਮਰਨਜੀਤ ਸਿੰਘ ਮਾਨ।
ਦੇਖੋ ਇਹ ਸਿਰਫ ਆ
ਕੀ ਮੁੱਦਾ ਕੀ?
ਤੁਸੀਂ ਦੇਖੋ ਜੀ ਇਹ।
ਦੇਖੋ ਜੀ, 2-3 ਦਿਨ ਪਹਿਲਾਂ ਇੱਕ ਪੀਸੀ ਕੀਤੀ ਸੀ ਮੋਹਾਲੀ, ਤੇ ਉਹਦੇ 'ਚ ਅੰਮ੍ਰਿਤਪਾਲ ਦੇ ਅੰਗੇਜ਼ ਸੀਗੀ, ਜਿਹੜਾ ਕਿ ਉਹਨੇ ਇੱਕ ਕੁੜੀ ਨੂੰ ਜਾਨੋਂ ਮਾਰ ਦਿੱਤਾ ਗਿਆ ਸੀਗਾ, ਉਹਦੇ ਅੰਗੇਜ਼ ਸੀਗੀ, ਜਿਹੜਾ ਕਿ ਇੱਕ ਸ਼ਹਿਨਾਜ਼ ਭੱਟੀ ਨੇ ਉਹਦੇ ਸੰਬੰਧ 'ਚ ਇੱਕ ਵੀਡੀਓ ਪਾਈ ਸੀਗੀ। ਅੰਮ੍ਰਿਤਪਾਲ ਮਹਿਰੋਂ ਨੇ ਬਹੁਤ ਚੰਗਾ ਕੰਮ ਕੀਤਾ। ਕੀ ਅੰਮ੍ਰਿਤਪਾਲ ਨੇ ਚੰਗਾ ਕੰਮ ਕੀਤਾ? ਕਾਹਦਾ ਚੰਗਾ ਕੰਮ ਕੀਤਾ ਸੀ? ਉਹਦੇ ਗੱਲ ਸੁਣ ਕੇ ਹੀ ਉਹ ਮੈਨੂੰ ਸਜਾਦ ਭੱਟੀ ਕਾਲ ਕਰਦਾ ਪਿਆ, ਤੂੰ ਗਲਤ ਕੰਮ ਕਰਦਾ ਪਿਆ, ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ। ਮੈਂ ਕਿਹਾ, ਕਿਸ ਗੱਲ ਦਾ ਇਲਜ਼ਾਮ ਬੁਰਾ ਹੋਊਗਾ? ਕਿ ਮੈਂ ਉਸ ਪਰਿਵਾਰ ਦਾ ਸਾਥ ਦੇ ਰਿਹਾ, ਉਸ ਪਰਿਵਾਰ ਦਾ ਗਰੀਬ ਪਰਿਵਾਰ ਸਾਥ।
ਅੱਛਾ, ਹੁਣ ਇਹ ਕਹਿ ਰਿਹਾ ਕਿ ਉਹ ਪੀਸੀ ਸੁਣ ਕੇ, ਉਹ ਪੀਸੀ ਸੁਣ ਕੇ ਨਹੀਂ, ਕਿਉਂਕਿ ਇਹਨੇ ਇੱਕ ਆਪਣਾ ਉਹਦੇ ਚ ਨੰਬਰ ਜਨਤਕ ਕੀਤਾ ਸੀ। ਇਹਨੇ ਮੈਂ ਚ ਨੰਬਰ ਕਿਉਂ ਜਨਤਕ ਕੀਤਾ? ਇਹਨੂੰ ਪਤਾ ਸੀ ਪੰਜਾਬ ਦੇ ਵਿੱਚੋਂ ਜਿਹੜੇ ਲੋਕ Amritpal Mehron ਦਾ ਸਪੋਰਟ ਕਰਨ ਵਾਲੇ ਆ ਜਾਂ ਲੱਚਰਤਾ ਦੇ ਖਿਲਾਫ ਜਿਹੜੇ ਲੋਕ ਬੋਲਣ ਵਾਲੇ ਆ, ਕਿਸੇ ਨਾ ਕਿਸੇ ਨੇ ਮੈਨੂੰ ਕਾਲ ਕਰ ਹੀ ਲੈਣੀ ਆ, ਕਿਉਂਕਿ ਇਹ ਜਿਹੜਾ ਇਹ ਸਿਰ ਤੇ ਪੱਗ ਬੰਨ੍ਹ ਕੇ, ਪੱਗ ਦੇ ਵਿੱਚ ਜਿਹੜਾ ਸਿਰ ਫਸਾ ਕੇ ਇਹ ਬੰਦਾ ਲੱਚਰਤਾ ਦੀ ਸਪੋਰਟ ਕਰਦਾ ਪਿਆ। ਮਤਲਬ ਇਹ ਕਹਿ ਰਿਹਾ ਕਿ ਕੰਚਨ ਕੁਮਾਰੀ ਬਹੁਤ ਵਧੀਆ ਕੰਮ ਕਰ ਰਹੀ ਸੀ, ਉਹ ਆਪਣਾ ਪਰਿਵਾਰ ਪਾਲਦੀ ਪਈ ਸੀ, ਹੈਂ, ਤੇ ਇਹ ਉਹਦੀ ਸਪੋਰਟ ਕਰਦਾ ਪਿਆ ਵਾ। ਤੇ ਉਧਰੋਂ ਜਿਹੜੇ ਲੋਕ ਮਹਿਰੋਂ ਦੀ ਸਪੋਰਟ ਦੇ ਵਿੱਚ ਆ, ਇਹਨੂੰ ਪਤਾ ਸੀ ਕਿ ਮੈਂ ਆਪਣਾ ਨੰਬਰ ਬੋਲਾਂ ਸੋਸ਼ਲ ਮੀਡੀਆ ਦੇ ਉੱਤੇ ਤੇ ਮੈਨੂੰ ਕੋਈ ਨਾ ਕੋਈ ਆਪੇ ਥ੍ਰੈਟ ਕਾਲ ਆ ਹੀ ਜਾਣੀ ਆ, ਤੇ ਫਿਰ ਮੈਂ ਉੱਥੇ ਚੀਕ ਚਿਹਾੜਾ ਪਾਉਂਗਾ ਜਾ ਕੇ ਮੀਡੀਆ ਦੇ ਵਿੱਚ, ਤੇ ਜਾ ਕੇ ਮੈਂ ਪੁਲਿਸ ਪ੍ਰਸ਼ਾਸਨ ਦੇ ਕੋਲ ਪਹੁੰਚੂਗਾ ਵੀ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਮੈਨੂੰ ਤਾਂ ਥ੍ਰੈਟ ਆ। ਮਤਲਬ ਸਿਰਫ ਆ ਡਰਾਮਾ ਜਿਹੜਾ ਨਾ ਸਿਕਿਉਰਿਟੀ ਲੈਣ ਦਾ ਹੀ ਆ, ਹੋਰ ਕੋਈ ਡਰਾਮਾ ਨਹੀਂ ਇਹ ਬੰਦੇ ਦਾ। ਮਤਲਬ ਇਦਾਂ ਦੀਆਂ ਚਵਲਾਂ ਪਤਨੀਆਂ।
ਤਾਂ ਮੇਰਾ ਇਲਜ਼ਾਮ ਗਲਤ ਹੋਊਗਾ। ਮੈਂ ਕੀ ਗਲਤੀ ਕੀਤੀ ਹੈ? ਤੁਹਾਡੇ ਅੰਮ੍ਰਿਤਪਾਲ ਨੇ ਤਾਂ ਡਾਇਰੈਕਟ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਹੜਾ ਕਿ ਉਹ ਅੱਜ ਬਾਹਰ ਭੱਜ ਗਿਆ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਕਹਿੰਦਾ ਤੈਨੂੰ ਮੈਂ ਪਿਆਰ ਨਾਲ ਸਮਝਾਉਂਦਾ। ਕੋਈ ਗੱਲ ਨਹੀਂ, ਮੈਂ ਕਿਹਾ ਸਮਝਾ ਲੈ, ਕਿੱਡੀ ਕੁ ਵੱਡੀ ਗੱਲ, ਤੂੰ ਜਾਨ ਤੋਂ ਮਾਰੇਗਾ, ਮੇਰੇ ਵਰਗੇ ਹੋਰ ਹਜ਼ਾਰ ਉੱਠ ਜਾਣਗੇ। ਆਵਾਜ਼ ਜਿਹੜਾ ਕੋਈ ਸੱਚ ਦੀ ਆਵਾਜ਼ ਚੱਕਦਾ ਨਾ, ਉਹਨੂੰ ਦਬਾਇਆ ਜਾਂਦਾ। ਦੇਖੋ, ਇੱਦਾਂ ਦੇ ਗੈਂਗਸਟਰ
ਮਤਲਬ ਇਹ ਕਹਿੰਦਾ ਮੈਂ ਸੱਚ ਦੀ ਆਵਾਜ਼ ਚੱਕਦਾ, ਮਤਲਬ ਲੱਚਰਤਾ ਫੈਲਾਉਣਾ ਸੱਚ ਦੀ ਗੱਲ ਆ। ਨੰਗ ਧੜੰਗੇ ਹੋ ਕੇ ਨੱਚਣਾ ਟੱਪਣਾ, ਡਬਲ ਮੀਨਿੰਗ ਗੱਲਾਂ ਕਰਨੀਆਂ, ਨਿਰਾ ਹੀ ਗੰਦ ਘੋਲਣਾ। ਮਤਲਬ ਉਸ ਕੁੜੀ ਨੇ ਇੰਨਾ ਕੁ ਗੰਦ ਘੋਲਿਆ ਹੋਇਆ ਸੀਗਾ, ਕਿਉਂਕਿ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਅਜੇ ਆਪਾਂ ਨੂੰ, ਇਹਦਾ ਪਾਪਾ ਨੂੰ ਪਤਾ ਨਹੀਂ ਸੀ, ਬਾਹਲੀਆਂ ਵੀਡੀਓ ਸ਼ੋਅ ਨਹੀਂ ਹੁੰਦੀਆਂ ਸੀ। ਉਹਦੇ ਮਰਨ ਤੋਂ ਬਾਅਦ ਜਦੋਂ ਹੋਰ ਉਹਦੇ ਫਾਲੋਅਰ ਵਧੇ, ਫਾਲੋਅਰ ਵੀ ਉਦਾਂ ਦੇ ਚਵਲ, ਉਹ ਵੀ ਜੱਬਲ ਸਾਲੇ ਉਦਾਂ ਦੇ, ਪਤਾ ਨਹੀਂ ਕਿਹੜੀ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਆਪਦੇ ਟੱਬਰ ਹੈ ਨਹੀਂਗੇ, ਪਰਿਵਾਰ ਹੈ ਨਹੀਂਗੇ, ਵੀ ਤੁਸੀਂ ਉਹਨੂੰ ਫੋਲੋ ਕਰੋਗੇ, ਤੁਹਾਡਾ ਪਰਿਵਾਰ ਤੁਹਾਡੀ ਆਈਡੀਆਂ ਦੇ ਨਾਲ ਜੁੜਿਆ ਹੋਇਆ, ਉਹ ਤੁਹਾਡੇ ਪਰਿਵਾਰ ਨੂੰ ਸ਼ੋਅ ਹੋਣਗੀਆਂ। ਮਤਲਬ ਇੰਨਾ ਕੁ ਗੰਦ ਜਿਹੜੀ ਉਹ ਲੇਡੀਜ਼ ਬੋਲਦੀ ਸੀ ਨਾ, ਮੈਂ ਤਾਂ ਬੜਾ ਹੈਰਾਨ ਆ ਕਿ ਮਤਲਬ ਸਿਰਫ ਇੱਕ ਪੈਸਾ ਜਿਹੜਾ ਦੁਨੀਆ ਨੇ ਮੁੱਖ ਰੱਖ ਲਿਆ,
ਹੈ ਕਿ ਇਹਨੂੰ ਧਮਕੀਆਂ ਤੋਂ ਬੰਦਾ ਡਰ ਜਾਏਗਾ।
ਇੱਜ਼ਤ ਨਾਲ ਕੋਈ ਲੈਣਾ ਦੇਣਾ ਨਹੀਂ। ਬੜੀ ਹੈਰਾਨੀ ਦੀ ਗੱਲ ਆ ਬਈ।
ਮੈਂ ਡਰਨ ਵਾਲਾ ਨਹੀਂ ਹੈ। ਆਜ਼ਾਦ ਭੱਟੀ ਹੋ, ਮੈਂ ਤਾਂ ਕਿੱਡੀ ਕੁ ਵੱਡੀ ਗੱਲ ਹੈ ਤੁਹਾਨੂੰ ਦੇਖਣਾ, ਕੱਲੇ ਨਾਲ ਕੱਲਾ ਜਦ ਮਰਜ਼ੀ ਆਇਆ ਤੂੰ ਪੰਜਾਬ ਆ, ਤੂੰ ਇੰਡੀਆ ਆ, ਜਿੱਥੇ ਕਹੇਂਗਾ ਉੱਥੇ ਆ ਜਾਵਾਂਗੇ ਆਪਾਂ। ਕਿੱਡੀ ਕੁ ਵੱਡੀ ਗੱਲ ਹੈ, ਤੂੰ ਡਰਦਾ ਨਹੀਂ ਮੈਂ ਇਹਨਾਂ ਤੋਂ, ਸ਼ਹਿਜ਼ਾਦ ਭੱਟੀ ਤੋਂ।
ਤੇ ਅੰਮ੍ਰਿਤਪਾਲ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਕੀ ਹੈ?
ਅੰਮ੍ਰਿਤਪਾਲ ਜਿੱਥੇ ਮਰਜ਼ੀ ਭੱਜ ਲੇ, ਇਹਨੂੰ ਅਰੈਸਟ ਬਠਿੰਡਾ ਪੁਲਿਸ ਜ਼ਰੂਰ ਕਰੂਗੀ। ਸਾਨੂੰ ਉਹਨਾਂ ਤੇ ਮਾਣ ਹੈ ਕਿ ਇਹਨੂੰ ਅਰੈਸਟ ਕਰਕੇ ਛੱਡਣਗੇ। ਉੱਥੋਂ ਦੇ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ, ਅਸੀਂ ਹਾਈ ਕੋਰਟ ਦਾ ਦਰਵਾਜ਼ਾ ਜ਼ਰੂਰ ਖੜਕਾਵਾਂਗੇ, ਹਾਈ ਕੋਰਟ ਦੇ ਥਰੂ ਚਲਾਵਾਂਗੇ। ਅਸੀਂ ਪ੍ਰਸ਼ਾਸਨ ਦੇ ਦਾਇਰੇ 'ਚ ਰਹਿ ਕੇ ਕਰਾਂਗੇ।
ਪਰ ਇਹ ਬੰਦਾ ਨਾ ਭਲਾ ਹੁਣ ਵਿੱਚ ਸ਼ਹਿਜ਼ਾਦ ਭੱਟੀ ਦੀ ਗੱਲ ਕਰ ਰਿਹਾ, amritpal mehron ਦੀ ਗੱਲ ਕਰ ਰਿਹਾ। ਇਹ ਬੰਦੇ ਨੇ ਇੱਕ ਏਡਾ ਵੱਡਾ ਖੇਲ ਖੇਲਿਆ ਕਿ amritpal mehron ਦੇ ਖਿਲਾਫ ਬੋਲਿਆ, ਫਿਰ ਸ਼ਹਿਜ਼ਾਦ ਭੱਟੀ ਦੇ ਖਿਲਾਫ ਬੋਲ ਪਿਆ। ਇਹਨੂੰ ਪਤਾ ਸੀ ਕਿ ਜਿਹੜੇ ਉਹਨਾਂ ਦੇ ਸਪੋਰਟਰ ਆ ਤੇ ਵੀ ਮੈਂ, ਇਹਨੇ ਆਪਣਾ ਫਿਰ ਨੰਬਰ ਜਨਤਕ ਬੋਲ ਦਿੱਤਾ, ਤੇ ਜਦੋਂ ਨੰਬਰ ਜਨਤਕ ਬੋਲਿਆ ਇਹਨੂੰ ਕਾਲ ਆ ਗਈ। ਮਤਲਬ ਇਹ ਬੰਦੇ ਨੂੰ ਪਹਿਲਾਂ ਇਹਦੀ ਪਲੈਨਿੰਗ ਸੀ, ਇਹਨੂੰ ਪਤਾ ਸੀ ਕਿ ਮੈਂ ਨੰਬਰ ਆਪਣਾ ਜਨਤਕ ਕਰੂੰਗਾ ਤਾਂ ਮੈਨੂੰ ਕਿਸੇ ਨਾ ਕਿਸੇ ਨੇ ਕਾਲ ਕਰ ਹੀ ਦੇਣੀ ਆ। ਤੇ ਉਹ ਕਾਲ ਹੋਈ, ਇੱਕ ਦੋ ਕਾਲਾਂ ਆਈਆਂ ਇਹਨੂੰ, ਤੇ ਹੁਣ ਇਹ ਬੰਦਾ ਉੱਥੇ ਪੈਂਟ ਗਿੱਲੀ ਕਰੀ ਫਿਰਦਾ, ਸਿਕਿਉਰਿਟੀ ਮੰਗਦਾ ਫਿਰਦਾ। ਮੈਂ ਜੇ ਡਰਾਮੇ ਉਹ ਭਰਾਵਾ ਤੋਂ ਹੱਥ ਜੁੜੇ ਉਹ ਤੁਹਾਡੇ ਅੱਗੇ, ਉਹ ਬਸ ਕਰੋ ਹੁਣ, ਇਹ ਕੇਸ ਨੂੰ ਠੰਡਾ ਹੋ ਲੈਣ ਦਿਓ।
ਬਸ ਕਰੋ। ਇਹ ਕਿਤੇ ਬਹੁਤ ਕਿਤੇ ਮਤਲਬ ਯੁੱਧ ਨਹੀਂ ਲੱਗ ਗਿਆ ਕਿਤੇ ਚਾਰਾਂ ਦੇਸ਼ਾਂ ਦਾ ਇਹ, ਵੀ ਜਿੱਡੀ ਕੁ ਵੱਡੀ ਤੁਸੀਂ ਇਹ ਲੜਾਈ ਨੂੰ ਬਣਾ ਕੇ ਬਹਿ ਗਏ। ਕੁਛ ਨਹੀਂ ਹੁੰਦਾ, ਇੱਕ ਗੰਦ ਸਾਫ਼ ਹੋਇਆ ਵਾ। ਜਿਹਨੇ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ ਸੀ, ਇਹ ਗੰਦਗੀ ਸਾਫ਼ ਹੋਈ ਹੋਈ ਆ। ਤੇ ਇਹ ਕੋਈ ਮਾੜਾ ਕੰਮ ਨਹੀਂ ਹੋਇਆ, ਚੰਗਾ ਹੀ ਹੋਇਆ ਵਾ। ਸੋ ਇਸ ਕਰਕੇ ਹੁਣ ਤਾਂ ਸਾਡੇ ਜਿਹੜੇ ਚੇਅਰਪਰਸਨ ਆ ਸਾਡੇ ਵੂਮਨ ਸੈੱਲ ਦੇ, ਤੇ ਉਹਨਾਂ ਨੇ ਵੀ ਇਹਦੀ ਵਿਰੋਧਤਾ ਕੀਤੀ ਆ। ਉਹਨਾਂ ਨੇ ਵੀ ਮੰਗ ਕੀਤੀ ਆ ਕਿ ਇਹਦੇ ਉੱਤੇ ਇਹ ਪਾਬੰਦੀ ਲੱਗਣੀ ਚਾਹੀਦੀ ਆ। ਤੇ ਜਿਹੜੇ ਬਾਲ ਵਿਭਾਗ ਉਹਨਾਂ ਵੱਲੋਂ ਵੀ ਜਿਹੜਾ ਇੱਕ ਇਹਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਆ ਕਿ ਜਿਹੜੇ ਪੰਡਤ ਧੰਨ ਰਾਓ ਉਹਨਾਂ ਦੇ ਨਾਂ, ਜਿਹੜੇ ਮਾਂ ਬੋਲੀ ਪੰਜਾਬੀ ਦਾ ਜਿਹੜਾ ਪ੍ਰਚਾਰ ਕਰ ਗਏ, ਹਾਲਾਂਕਿ ਆਪ ਖੁਦ ਉਹ ਕੰਨੜ ਆ। ਤੇ ਮਤਲਬ ਉਹਨਾਂ ਵੱਲੋਂ ਵੀ ਜਿਹੜੀ ਐਪਲੀਕੇਸ਼ਨ ਪਾਈ ਗਈ ਆ ਤੇ ਉਹਦੇ ਉੱਤੇ ਜਿਹੜਾ ਕਾਰਵਾਈ ਵੀ ਹੋਈ ਆ। ਸੋ ਇਹ ਜਿਹੜੇ ਲੱਚਰਤਾ ਫੈਲਾਉਣ ਵਾਲੇ ਲੋਕਾਂ ਦੇ ਉੱਤੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਇਦਾਂ ਦੇ ਨੰਗ ਧੜੰਗੀਆਂ ਵੀਡੀਓ ਪਾਉਂਦੇ ਆ ਜਾਂ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾਉਂਦੇ, ਉਹਨਾਂ ਦੇ ਉੱਤੇ ਕਾਰਵਾਈਆਂ, ਪਰਚੇ ਵੀ ਦਰਜ ਹੋਣਗੇ ਤੇ ਹੋਣੇ ਵੀ ਚਾਹੀਦੇ ਆ। ਸੋ ਇਸ ਕਰਕੇ ਆ ਜਿਹੜੇ ਭਰਾਓ ਤੁਹਾਡੇ ਮਗਰ ਜੋੜੇ ਹੱਥ ਹੋਏ, ਉਹ ਤੁਹਾਨੂੰ ਜਿਨ੍ਹਾਂ ਨੂੰ ਘਰੇ ਕੋਈ ਨਹੀਂ ਪੁੱਛਦਾ, ਸਾਲੇ ਵਿਹਲੜੋ, ਘਰੋਂ ਤੁਸੀਂ ਕੱਢੇ ਹੋਏ ਆ, ਪੁੱਛਦਾ ਕੋਈ ਨਹੀਂ ਤੁਹਾਨੂੰ, ਆ ਕੇ ਤੁਸੀਂ ਇੱਕ ਚੈਨਲਾਂ ਦੇ ਮੂਹਰੇ ਬਹਿ ਜਾਂਦੇ ਆ, ਪਤਾ ਨਹੀਂ ਉਹਨਾਂ ਨੂੰ ਉਹ ਚੈਨਲ ਵਾਲੇ ਵੀ ਵਿਹਲੜ। ਕੋਈ ਚੈਨਲ ਵਾਲੇ ਤੁਸੀਂ ਵੀ ਇੰਨੇ ਵਿਹਲੇ ਹੋ, ਕੋਈ ਚੱਜ ਦੀ ਖਬਰ ਦਿਖਾ ਦਿਆ ਕਰੋ ਕਿਸੇ ਦੀ। ਹੋਰ ਪੰਜਾਬ ਦੇ ਵਿੱਚ ਏਡੇ ਏਡੇ ਵੱਡੇ ਵੱਡੇ ਮੁੱਦੇ ਆ, ਦੇਸ਼ ਦੇ ਵਿੱਚ ਏਡੇ ਵੱਡੇ ਮੁੱਦੇ ਆ, ਆਏ ਦਿਨ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਦੇ ਨਾਲ ਖੋਹੀਆਂ ਜਾ ਰਹੀਆਂ, ਥਾਂ ਥਾਂ ਦੇ ਉੱਤੇ ਧਰਨੇ ਲੱਗੇ ਹੋਏ ਆ, ਕਿਸਾਨਾਂ ਦੇ ਡਾਂਗਾਂ ਫਿਰਦੀਆਂ ਪਈਆਂ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਹੋ ਰਹੇ ਆ। ਕੀ ਇਹਨਾਂ ਬਾਰੇ ਨਹੀਂ ਤੁਸੀਂ ਬੋਲ ਸਕਦੇ? ਇਹਨਾਂ ਤੇ ਤੁਹਾਡੀ ਕੋਈ ਇੰਟਰਵਿਊ ਨਹੀਂ ਆਉਂਦੀ। ਆਹ ਤੁਸੀਂ ਇੱਕ ਮਲੰਗ ਜਿਹੀ ਜਨਾਨੀ ਮਰੀ ਆ ਤੇ ਉਹਦੇ ਤੇ ਤੁਸੀਂ ਦੇ ਤੇਰੇ ਦੀ, ਜਿਹੜਾ ਮਲੰਗ ਆਉਂਦਾ ਉਹਦੀ ਇੰਟਰਵਿਊ ਲੈ ਕੇ ਬਹਿ ਜਾਂਦੇ। ਸਿਰਫ ਵਿਊ ਦਾ ਚੱਕਰ ਰਹਿ ਗਿਆ ਬਸ, ਬਸ ਵਿਊ ਦੇ ਹੀ ਖੇਡ ਆ ਇਹ। ਆਵੇ ਹੱਥ ਜੋੜੇ ਤੁਹਾਡੇ ਅੱਗੇ ਚੈਨਲ ਵਾਲਿਓ, ਤੁਹਾਡੇ ਅੱਗੇ ਵੀ ਆਹ ਤੇ ਆਹ ਜਿਹੜੇ ਮਲੰਗ ਜਿਹੜੇ ਆ ਪੱਗਾਂ ਬੰਨ੍ਹ ਕੇ ਸਿਰ ਦੇ ਉੱਤੇ ਆ ਮਲੰਗ ਪੁਣਾ ਕਰਦੇ ਸਿਕਿਉਰਟੀਆਂ ਲੈਣ ਦੇ ਚੱਕਰ ਦੇ ਵਿੱਚ, ਜਿਹੜੇ ਉਹ ਭਈਏ ਰਾਣੀ ਦੇ ਭਰਾ ਬਣੇ ਫਿਰਦੇ ਕੰਚਨ ਕੁਮਾਰੀ ਦੀ, ਜਿਹੜੀ ਉਹਨੂੰ ਸਪੋਰਟ ਕਰਦੇ ਆ, ਉਹ ਤੁਸੀਂ ਵੀ ਥੋੜ੍ਹੀ ਬਹੁਤ ਸ਼ਰਮ ਕਰ ਲਓ। ਜੁੱਤੀਆਂ ਵਾਲੇ ਕੰਮ ਤੁਸੀਂ ਆਪ ਹੀ ਕਰਦੇ ਆ ਤੇ ਫੇਰ ਤੁਹਾਡੇ ਜੁੱਤੀਆਂ ਪੈ ਗਈਆਂ, ਮੁੜ ਕੇ ਤੁਸੀਂ ਸਿਕਿਉਰਟੀਆਂ ਮੰਗਣ ਲੱਗ ਪੈਂਦੇ ਆ। ਸ਼ਰਮ ਕਰੋ ਮਾੜੀ ਮੋਟ। ਸਤਿ ਸ੍ਰੀ ਅਕਾਲ ਪੰਜਾਬੀਓ। ਸੋ ਪੰਜਾਬੀਓ, ਪਿਛਲੇ ਦਿਨਾਂ ਤੋਂ ਆਪਾਂ ਜਾਣਦੇ ਹੀ ਆ ਕਿ ਜਿਹੜਾ ਪੰਜਾਬ ਦੇ ਵਿੱਚ ਇੱਕ ਕੰਟਰੋਵਰਸੀ ਚੱਲ ਰਹੀ ਹੈ, ਇੱਕ ਅੰਮ੍ਰਿਤਪਾਲ ਮਹਿਰੋਂ ਵੱਲੋਂ ਕਤਲ ਕੀਤਾ ਜਾਂਦਾ ਤੇ ਉਹਦੇ ਉੱਤੇ ਰੋਟੀਆਂ ਸੇਕਣ ਵਾਲੇ ਇੱਕ ਨਹੀਂ ਸੈਂਕੜੇ ਲੋਕ ਉੱਠ ਪਏ, ਸੈਂਕੜੇ ਇੱਧਰ ਉੱਧਰ ਦੀਆਂ ਮਾਰਦੇ ਪਏ ਆ। ਕੋਈ ਮਹਿਰੋਂ ਦੇ ਹੱਕ ਵਿੱਚ ਖੜ ਗਿਆ, ਕੋਈ ਉਹ ਕੰਚਨ ਕੁਮਾਰੀ ਭਈਏ ਰਾਣੀ ਦੇ ਹੱਕ ਦੇ ਵਿੱਚ ਖੜ ਗਿਆ। ਆਹੀ ਡਰਾਮਾ ਵਾਲਾ ਚੱਲਦਾ ਪਿਆ। ਮਤਲਬ ਹੁਣ ਜਿਨ੍ਹਾਂ ਮਲੰਗਾਂ ਨੂੰ ਕੋਈ ਨਹੀਂ ਪੁੱਛਦਾ, ਕੋਈ ਨਹੀਂ, ਜਿਨ੍ਹਾਂ ਮਲੰਗਾਂ ਨੂੰ, ਜਿਨ੍ਹਾਂ ਨੂੰ ਘਰ ਦੇ ਵੀ ਨਹੀਂ ਪੁੱਛਦੇ, ਤੇ ਉਹ ਮਲੰਗ ਉੱਠ ਕੇ ਆ ਕੇ ਪ੍ਰੈਸ ਕਾਨਫਰੰਸਾਂ ਕਰਦੇ ਆ, ਮਤਲਬ ਫੇਮ ਲੈਣ ਦੀ ਖਾਤਰ, ਸਿਕਿਉਰਟੀਆਂ ਲੈਣ ਦੀ ਖਾਤਰ। ਇੱਕ ਹੋਰ ਆ ਡਰਾਮੇਬਾਜ਼ ਜਿਹਾ ਉੱਠਿਆ, ਇਹ ਪਤਾ ਨਹੀਂ ਜਿਹਦਾ ਕਿਸੇ ਨੂੰ ਨਹੀਂ ਪਤਾ ਸੀ ਕੌਣ ਆ ਕੌਣ ਨਹੀਂ। ਆ ਮਾੜਾ ਸੁਣੋ ਇਹਨੂੰ ਵੀ ਆਪਾਂ।
ਤੇ ਛਿੱਤਰ ਭਾਜੀ ਦੇਖੋ ਤੁਸੀਂ ਪੰਜਾਬ ਦਾ ਮਾਹੌਲ ਕਿਉਂ ਬਾਣ ਇੱਕੋ ਜਿਹੇ ਨੇ, ਜਿਹੜਾ ਮਰਜ਼ੀ ਹੋਵੇ, ਚਾਹੇ ਇਕੱਲੇ ਨੂੰ ਇਕੱਲਾ ਜਿੱਥੇ ਮਰਜ਼ੀ ਆ ਜੇ, ਲੜਨ ਤੋਂ ਨਹੀਂ ਡਰਦੇ।
ਕੋਈ ਯੋਧਾ ਨਹੀਂ ਹੈ ਅੰਮ੍ਰਿਤਪਾਲ ਮਹਿਰੋਂ, ਕੋਈ ਯੋਧਾ ਨਹੀਂ ਹੈ, ਕੋਈ ਯੋਧਾ ਨਹੀਂ। ਜੇ ਯੋਧਾ ਹੁੰਦਾ ਨਾ ਤਾਂ ਅੱਜ ਪੰਜਾਬ ਜਾ ਕੇ ਸਰੈਂਡਰ ਕਰਦਾ। ਜੇ ਯੋਧਾ ਹੁੰਦਾ ਤਾਂ ਸਰੈਂਡਰ ਕਰਦਾ, ਪਰ ਇਹਨੇ ਕੋਈ ਸਰੈਂਡਰ ਨਹੀਂ ਕੀਤਾ, ਸਿਰਫ ਹਵਾਬਾਜ਼ੀ ਕਰਦਾ, ਮੈਂ ਆਹ ਕਰ ਦੂੰ, ਉਹ ਕਰ ਦੂੰ, ਤਿੰਨ ਚਾਰ ਕੁੜੀ ਨੂੰ ਹੋਰ ਨੂੰ। ਕਿਹਨੂੰ ਮਾਰੇਗਾ ਤੂੰ? ਕਿੱਡਾ ਖੱਬੀ ਖਾਨ ਹੈ ਬਾਈ ਤੂੰ, ਕਿੱਡਾ ਕੁ ਉਹ ਹੈ, ਕਿੱਡਾ ਕੁ ਜਿਗਰੇ ਵਾਲਾ ਤੂੰ। ਤਿੰਨ ਤਿੰਨ ਬੰਦੇ ਇੱਕ ਕੁੜੀ ਨੂੰ ਮਾਰਨੇ, ਕਿੱਡੀ ਕੁ ਸ਼ਾਬਾਸ਼ੀ ਦੀ ਗੱਲ।
ਇਹ ਦੇਖੋ ਵੀ ਆਪਾਂ ਆਹ ਜਿਹੜੀ ਸੂਰਤ ਆ ਕਦੇ ਦੇਖੀ ਸੀ? ਮੈਨੂੰ ਨਹੀਂ ਲੱਗਦਾ ਕਿਸੇ ਨੇ ਦੇਖੀ ਹੋਈ ਸ਼ਕਲ, ਕਿਸੇ ਨੇ ਦੇਖੀ ਹੋਊਗੀ ਬੰਦਾ ਕੌਣ ਆ ਕੌਣ ਨਹੀਂ। ਆ ਕੇ ਤੀਜੇ ਕੁ ਦਿਨ ਇਦਾਂ ਦਾ ਇੱਕ ਮਲੰਗ ਜਿਹਾ ਬੰਦਾ ਆ ਕੇ ਤੇ ਡਰਾਮੇਬਾਜ਼ੀ ਕਰਦਾ, ਕੰਟਰੋਵਰਸੀ ਲੈ ਕੇ ਬਹਿ ਜਾਂਦਾ, ਇੱਕ ਦੋ ਚੈਨਲਾਂ ਦੇ ਨਾਲ ਗੱਲ ਕਰਦਾ, ਉਹਨਾਂ ਨੂੰ ਮਾੜਾ ਮੋਟਾ ਮਿਰਚ ਮਸਾਲਾ ਦੇ ਕੇ ਤੇ ਚੱਲ ਡਰਾਮੇਬਾਜ਼ੀਆਂ ਕਰਦਾ। ਹੁਣ ਇਹ ਬੰਦਾ ਐਡਾ ਵੱਡਾ ਡਰਾਮੇਬਾਜ਼ ਆ ਵੀ ਇਹ ਕੰਚਨ ਕੁਮਾਰੀ ਦਾ ਬਣ ਗਿਆ ਭਰਾ, ਜਿਹੜੀ ਮਰ ਗਈ ਭਈਏ ਰਾਣੀ। ਹੁਣ ਉਹਦਾ ਭਰਾ ਬਣਿਆ ਹੋਇਆ ਤੇ ਅੰਮ੍ਰਿਤਪਾਲ ਦੇ ਖਿਲਾਫ ਬੋਲਦਾ ਪਿਆ ਤੇ ਅੰਮ੍ਰਿਤਪਾਲ ਨੂੰ ਕਹਿ ਰਿਹਾ ਜੀ ਮੈਂ ਜੇਲ੍ਹ ਕਰਾ ਕੇ ਛੱਡੂੰ, ਫਲਾਨਾ ਢਮਕਾਨਾ, ਜੇ ਹੈ ਉਹ ਹੈ। ਠੀਕ ਹੈ, ਜੇ ਤੂੰ ਜੇਲ੍ਹ ਕਰਾਉਣੀ ਆ ਤੂੰ ਚੁੱਪਚਾਪ ਉਹਦਾ ਕੇਸ ਲੜੀ ਜਾ, ਡਰਾਮੇਬਾਜ਼ੀਆਂ ਕਾਹਦੇ ਲਈ ਕਰਦਾ? ਆ ਡਰਾਮੇ ਜਿਹੜੇ ਕਰਦਾ ਇਹ ਕਾਹਦੇ ਲਈ ਹੋ ਰਹੇ ਆ? ਫੇਰ ਇਹਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਬੋਲਿਆ, ਗੈਂਗਸਟਰ ਜਿਹੜਾ ਸ਼ਹਿਜ਼ਾਦ ਭੱਟੀ ਆ ਕੋਈ ਪਾਕਿਸਤਾਨ ਦਾ, ਇਹਨੇ ਉਹਦਾ ਨਾਂ ਲੈਤਾ। ਇਹਨੇ ਨਾਂ ਲੈ ਕੇ ਕਹਿ ਦਿੱਤਾ ਕਿ ਮੈਂ ਤੇਰੇ ਇਹਦੇ ਮੈਂ ਚਪੇੜਾਂ ਮਾਰੂੰਗਾ, ਇਹਦੇ ਮੈਂ ਛਿੱਤਰ ਮਾਰੂੰਗਾ, ਕਿਉਂਕਿ ਇਹਨੂੰ ਪਤਾ ਸੀਗਾ ਕਿ ਉਹ ਬੰਦਾ ਜਿਹੜਾ ਐਕਟਿਵ ਆ, ਮਤਲਬ ਹਰ ਕਿਸੇ ਦਾ। ਉਹਦੇ ਪਿਛਲੇ ਦਿਨ ਹੀ ਉਹ ਇੱਕ ਰੋਜਰ ਜਿਹੜਾ ਉਹ ਯੂਟਿਊਬਰ ਦੇ ਨਾਲ ਵੀ ਉਹਦਾ ਪੰਗਾ ਪਿਆ ਸੀ, ਮਤਲਬ ਉਹ ਇਹਨੂੰ ਪਤਾ ਸੀ। ਫਿਰ ਇਸ ਬੰਦੇ ਨੇ ਐਡਾ ਡਰਾਮਾ ਕੀਤਾ, ਇਹਨੇ ਆਪਣੀ ਇੰਟਰਵਿਊ 'ਚ ਆਪਣਾ ਨੰਬਰ ਬੋਲ ਦਿੱਤਾ। ਇਹਨੇ ਜਿਹੜਾ ਉਹ ਗੈਂਗਸਟਰ ਆ ਸ਼ਹਿਜ਼ਾਦ ਭੱਟੀ, ਉਹਦੇ ਖਿਲਾਫ ਪਹਿਲਾਂ ਬੋਲਿਆ ਤੇ ਵੀ ਮੈਂ ਉਹਦੇ ਛਿੱਤਰ ਮਾਰੂੰਗਾ, ਐ ਕਰੂੰਗਾ, ਸਿੱਧਾ ਮੇਰੇ ਹਿੱਕ 'ਚ ਆ ਕੇ ਵੱਜੇ, ਇਕੱਲੇ ਨਾ ਇਕੱਲਾ ਦੇਖ ਲਵੇ, ਇਦਾਂ ਕਹਿ ਕੇ ਫਿਰ ਇਹਨੇ ਕਹਿੰਦਾ ਮੈਂ ਕਿਹੜਾ ਕਿਸੇ ਤੋਂ ਡਰਦਾ। ਇਹਨੇ ਆਪਣਾ ਨੰਬਰ, ਫੋਨ ਨੰਬਰ ਬੋਲ ਦਿੱਤਾ, ਸੌਰੀ ਫੋਨ ਨੰਬਰ ਬੋਲਿਆ। ਹੁਣ ਇਹਨੂੰ ਪਤਾ ਸੀ ਕਿ ਇਹਦਾ ਫੋਨ ਨੰਬਰ ਜਿਹੜਾ ਇਹਨੇ ਬੋਲਿਆ ਨਾ, ਇਹਦਾ ਨੰਬਰ ਦੇਣ ਦਾ ਇਹਦਾ ਮਤਲਬ ਹੀ ਇਹ ਸੀਗਾ ਕਿ ਮੈਂ ਨੰਬਰ ਦਊਂਗਾ ਤੇ ਮੈਨੂੰ ਫੋਨ ਆਉਣਾ ਹੀ ਆਉਣਾ। ਉਹਨੇ ਨੰਬਰ ਜਿਹੜਾ ਲੈ ਕੇ ਤੇ ਮੈਨੂੰ ਲੱਗਦਾ ਇਹਨੇ ਫੋਨ ਕਰ ਲਿਆ ਆ, ਉਹੀ ਹੁਣ ਉਹਦਾ ਫੋਨ ਜਿਹੜਾ ਸੁਣਾਉਂਦਾ ਪਿਆ। ਮਤਲਬ ਜਦ ਕਿ ਸਾਨੂੰ ਤੇ ਜੋ ਲੱਗਿਆ ਵੀ ਇਹਨੇ ਕਿਹਾ ਕਿ ਮੈਂ ਸ਼ਹਿਜ਼ਾਦ ਭੱਟੀ ਦੇ ਛਿੱਤਰ ਫੇਰੂੰਗਾ, ਤੇ ਉਹ ਹੁਣ ਆ ਜਿਹੜੀ ਆਪਾਂ ਰਿਕਾਰਡਿੰਗ ਸੁਣਦੇ, ਉਹ ਪੁੱਛਦਾ ਪਿਆ ਵੀ ਤੂੰ ਮਤਲਬ ਮੇਰੇ ਛਿੱਤਰ ਫੇਰੇਗਾ, ਵੀ ਹੈਗੀ ਤੇਰੇ 'ਚ ਹਿੰਮਤ? ਇਹ ਉਹਨੂੰ ਅੱਗਿਓਂ ਜੀ ਜੀ ਕਰਕੇ ਗੱਲ ਕਰਦਾ। ਇਹ ਬਦਮਾਸ਼ ਦੇਖੋ, ਮਤਲਬ ਕਿੱਡਾ ਵੱਡਾ ਦੇਖੋ ਬਦਮਾਸ਼ ਆ। ਜਿੰਨੀ ਇੰਟਰਵਿਊ ਦੇ ਵਿੱਚ ਜਿੰਨਾ ਵੀ ਇਹਦੀ ਰਿਕਾਰਡਿੰਗ ਉਹਦੇ ਨਾਲ ਲੀਕ ਹੋਈ ਆ, ਮਤਲਬ ਗੱਲ ਹੋਈ ਆ, ਜਿਹੜੀ ਰਿਕਾਰਡਿੰਗ ਹੁਣ ਮੀਡੀਆ ਦੇ ਵਿੱਚ ਸੁਣਾਉਂਦਾ ਪਿਆ, ਉਹਦੇ ਵਿੱਚ ਹਰ ਜਗ੍ਹਾ ਤੇ ਉਹਨੂੰ ਜੀ ਕਹਿ ਕੇ ਬੋਲਿਆ ਹਾ, ਵੀਰ ਜੀ ਕਹਿ ਕੇ ਬੋਲਿਆ ਹਾ। ਤੁਸੀਂ ਦੇਖੋ, ਮਤਲਬ ਜਾਂ ਤਾਂ ਤੂੰ ਫਿਰ ਜਿੱਦਾਂ ਪਹਿਲਾਂ ਕਹਿੰਦਾ ਸੀ ਮੈਂ ਇਹਦੇ ਛਿੱਤਰ ਮਾਰੂੰਗਾ, ਫਿਰ ਉਸੇ ਤਰੀਕੇ ਨਾਲ ਉਹਨੂੰ ਉਹਦੇ ਵਿੱਚ ਵੀ ਜਵਾਬ ਦੇ ਨਾ, ਜੇ ਤੂੰ ਫੋਨ ਤੇ ਤੇਰੀ ਉਹਦੇ ਨਾਲ ਗੱਲ ਹੁੰਦੀ ਪਈ ਆ। ਫਿਰ ਜੇ ਤੇਰਾ ਨੂੰ ਫੋਨ ਆਇਆ ਤਾਂ ਤੇਰੀ ਪੈਂਟ ਕਾਹਲੀ ਗਿੱਲੀ ਹੋ ਗਈ?
ਮੁੜ ਕੇ ਤੂੰ ਪੈਂਟ ਗਿੱਲੀ ਕਰਕੇ ਬਹਿ ਗਿਆ, ਜੀ ਜੀ ਕਰਨ ਡਿਆ ਉਹਨੂੰ, ਫਿਰ ਮੋਹਰੇ ਉਸੇ ਤਰ੍ਹਾਂ ਜਵਾਬ ਦੇ। ਫੇਰ ਇਹਨੇ ਦੇਖਿਆ ਵੀ ਹੁਣ ਰਿਕਾਰਡਿੰਗ ਜਦੋਂ ਆਪੇ ਮੀਡੀਆ ਦੇ ਸਾਹਮਣੇ ਕਰਤੀ, ਸਾਜ਼ਿਸ਼ ਤਾਂ ਸੀ ਇਹੀ ਸੀ ਵੀ ਸਿਕਿਉਰਿਟੀ ਲੈਣੀ ਆ। ਡਰਾਮਾ ਸਿਰਫ ਸਿਕਿਉਰਿਟੀ ਦਾ ਆ, ਬਸ ਸਿਕਿਉਰਿਟੀ ਲੈਣ ਦਾ ਕਰਕੇ ਡਰਾਮਾ ਰਚ ਲਿਆ। ਤੇ ਹੁਣ ਪਤਾ ਵੀ ਜਦੋਂ ਲੋਕਾਂ ਨੇ ਥੱਲੇ ਪੁੱਠੇ ਸਿੱਧੇ ਕਮੈਂਟ ਪਾਏ ਵੀ ਹੁਣ ਤੇਰਾ ਪਜਾਮਾ ਗਿੱਲਾ ਹੋ ਗਿਆ, ਤੇਰੀ ਪੈਂਟ ਗਿੱਲੀ ਹੋ ਗਈ, ਤੇ ਇਹ ਬੰਦਾ ਫਿਰ ਆ ਕੇ ਤੇ ਹੁਣ ਫੇਰ ਉਹਨੂੰ ਮਤਲਬ ਇੱਥੇ ਆ ਕੇ ਦਬਕੇ ਮਾਰਨ ਲੱਗ ਪਿਆ। ਹੁਣ ਮੀਡੀਆ ਦੇ ਸਾਹਮਣੇ ਉਹਦੀਆਂ ਰਿਕਾਰਡਿੰਗਾਂ ਸੁਣਾ ਰਿਹਾ, ਕਾਹਦੇ ਲਈ ਸੁਣਾ ਰਿਹਾ?
ਕੱਲੇ ਨੂੰ ਕੱਲਾ ਆ ਜਾ ਯਾਰ, ਕਿੱਡੀ ਕੁ ਵੱਡੀ ਗੱਲ।
ਹਾਲ
ਉਹਦੇ ਨਾਲ ਹੀ ਤੁਸੀਂ ਇਹ ਵੀ ਕਿਹਾ ਸੀਗਾ ਕਿ ਜੇ ਮੱਥਾ ਲਾਣਾ ਹੈ ਤਾਂ ਹਾਣ ਦਿਆਂ ਨਾਲ ਲਾ, ਤੇ ਹੁਣ ਤੁਹਾਨੂੰ ਕੀ ਭੈ ਪੈਂਦਾ ਹੈ?
ਮੱਥਾ ਤਾਂ ਫਿਰ ਕੱਲੇ ਨੂੰ ਕੱਲਾ ਆ ਜੇ ਬਾਈ, ਮੈਂ ਡਰਦਾ ਨਹੀਂ। ਮੈਂ ਤੁਹਾਨੂੰ ਬਾਰ ਬਾਰ ਇੱਕੋ ਗੱਲ ਕਹਿੰਦਾ, ਕੱਲੇ ਨੂੰ ਕੱਲਾ ਜਿੱਥੇ ਮਰਜ਼ੀ ਅੰਮ੍ਰਿਤਪਾਲ ਆ ਜੇ ਇੱਥੇ ਕੱਲਾ, ਪਰ ਮੈਂ ਡਰਨ ਵਾਲਾ ਨਹੀਂ ਹੈ। ਸਜਾਦ ਭੱਟੀ ਹੋ ਚਾਹੇ ਅੰਮ੍ਰਿਤਪਾਲ ਮਹਿਰੋਂ ਹੋ, ਮੈਂ ਡਰਨ ਵਾਲੇ ਉਸ ਪਰਿਵਾਰ ਦੀ ਹੈਲਪ ਕਰਾਂਗਾ, ਉਹਦੇ ਪਰਿਵਾਰ ਨਾਲ ਜੁੜਿਆ ਔਰ ਸਜ਼ਾ ਇਹਨੂੰ ਅੰਮ੍ਰਿਤਪਾਲ ਮਹਿਰੋਂ ਨੂੰ ਸਜ਼ਾ ਦਵਾ ਕੇ ਛੱਡਾਂਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਜੁੜੇ ਹੋਏ ਹੋ
ਤੁਸੀਂ ਦੇਖੋ ਵੀ ਇਹ ਮਲੰਗ ਜਿਹਾ ਪਤਾ ਨਹੀਂ ਵਕੀਲ ਹੈਗਾ ਕਿ ਨਹੀਂ ਹੈਗਾ, ਕਿੱਥੇ ਪ੍ਰੈਕਟਿਸ ਕਰਦਾ ਕਿ ਨਹੀਂ ਕਰਦਾ, ਕੋਈ ਚਾਰ ਜਮਾਤਾਂ ਇਹਨੇ ਬੰਦੇ ਨੇ ਪੜ੍ਹੀਆਂ ਕਿ ਨਹੀਂ ਪੜ੍ਹੀਆਂ, ਕਿਸੇ ਨੂੰ ਕੋਈ ਪਤਾ ਨਹੀਂ। ਇਹਦਾ ਨਾਂ ਤੋਂ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ। ਹੋ ਸਕਦਾ ਕਿ ਵਕੀਲ ਦੇ ਨਾਲ ਲੱਗਾ ਹੋਵੇ ਫਾਈਲਾਂ ਫੂਲਾਂ ਚੱਕਣ ਵਾਸਤੇ ਇੱਧਰ ਉੱਧਰ। ਤੇ ਪਰ ਗੱਲ ਆ ਬਈ ਤੂੰ ਆ ਜਿਹੜੇ ਡਰਾਮੇ ਕਰਦਾ ਪਿਆ, ਪਹਿਲਾਂ ਤੋਂ ਤੈਨੂੰ ਕੀ ਲੋੜ ਸੀ ਤੂੰ ਆਪਣਾ ਨੰਬਰ ਜਨਤਕ ਕਰਨ ਦੀ? ਤੂੰ ਉਹਨਾਂ ਦੀ ਜੇ ਸਪੋਰਟ ਕਰਦਾ ਪਿਆ ਵਾ ਕੰਚਨ ਕੁਮਾਰੀ ਦੇ, ਤੂੰ ਕਹਿੰਦਾ ਵੀ ਮੈਂ ਜੇਲ੍ਹ ਕਰਾ ਕੇ ਰਹੂੰਗਾ, ਠੀਕ ਆ, ਤੂੰ ਉਹਨੂੰ ਭੈਣ ਬਣਾਇਆ ਹੋਇਆ ਤੇ ਫਿਰ ਜੋ ਜਿਹੜੀ ਕਾਰਵਾਈ ਕਰਨੀ ਕਰ, ਤੂੰ ਜਿਹੜੀ ਕਾਨੂੰਨੀ ਲੜਾਈ ਲੜਨੀ ਲੜ, ਫਿਰ ਤੂੰ ਆਪਣੇ ਨੰਬਰ ਕਿਉਂ ਮਤਲਬ ਬੋਲਦਾ ਪਿਆ ਸੋਸ਼ਲ ਮੀਡੀਆ ਦੇ ਉੱਤੇ ਆ ਕੇ? ਤੇ ਤੈਨੂੰ ਵੀ ਪਤਾ ਸੀ ਵੀ ਮੈਨੂੰ ਕੋਈ ਨਾ ਕੋਈ ਫੋਨ ਆਵੇ ਤੇ ਇਹੀ ਮੈਂ ਨੰਬਰ ਲੈ ਕੇ ਮੈਂ ਪੁਲਿਸ ਦੇ ਕੋਲ ਜਾਵਾਂ, ਮੈਂ ਮੀਡੀਆ ਦੇ ਕੋਲ ਜਾਵਾਂ ਤੇ ਮੈਂ ਸਿਕਿਉਰਿਟੀ ਲਵਾਂ। ਆਹ ਡਰਾਮਾ ਇਹ ਬੰਦੇ ਦਾ ਸਾਰਾ ਸਿਕਿਉਰਿਟੀ ਦੇ ਚੱਕਰ ਦੇ ਵਿੱਚ ਆ। ਤੇ ਹੱਲੇ ਹੋਰ ਪਤਾ ਨਹੀਂ ਕਿੰਨੇ ਕੁ ਆਉਣੇ ਇਦਾਂ ਦੇ, ਹੱਲੇ ਹੋਰ ਪਤਾ ਨਹੀਂ ਕਿੰਨੇ ਕੁ ਮਲੰਗ ਆਉਣੇ ਜਿਹੜੇ ਸਿਕਿਉਰਿਟੀਆਂ ਮੰਗਣਗੇ।
ਮਿੱਟੀ ਦੇ ਨਾਲ। ਤੇ ਪੰਜਾਬ ਦੇ ਵਿੱਚ ਜਿਹੜੇ ਸੋਸ਼ਲ ਵਰਕਰ ਨੇ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਤੇ ਮੇਰੇ ਨਾਲ ਮੌਜੂਦ ਨੇ ਸਿਮਰਨਜੀਤ ਸਿੰਘ ਮਾਨ।
ਦੇਖੋ ਇਹ ਸਿਰਫ ਆ
ਕੀ ਮੁੱਦਾ ਕੀ?
ਤੁਸੀਂ ਦੇਖੋ ਜੀ ਇਹ।
ਦੇਖੋ ਜੀ, 2-3 ਦਿਨ ਪਹਿਲਾਂ ਇੱਕ ਪੀਸੀ ਕੀਤੀ ਸੀ ਮੋਹਾਲੀ, ਤੇ ਉਹਦੇ 'ਚ ਅੰਮ੍ਰਿਤਪਾਲ ਦੇ ਅੰਗੇਜ਼ ਸੀਗੀ, ਜਿਹੜਾ ਕਿ ਉਹਨੇ ਇੱਕ ਕੁੜੀ ਨੂੰ ਜਾਨੋਂ ਮਾਰ ਦਿੱਤਾ ਗਿਆ ਸੀਗਾ, ਉਹਦੇ ਅੰਗੇਜ਼ ਸੀਗੀ, ਜਿਹੜਾ ਕਿ ਇੱਕ ਸ਼ਹਿਨਾਜ਼ ਭੱਟੀ ਨੇ ਉਹਦੇ ਸੰਬੰਧ 'ਚ ਇੱਕ ਵੀਡੀਓ ਪਾਈ ਸੀਗੀ। ਅੰਮ੍ਰਿਤਪਾਲ ਮਹਿਰੋਂ ਨੇ ਬਹੁਤ ਚੰਗਾ ਕੰਮ ਕੀਤਾ। ਕੀ ਅੰਮ੍ਰਿਤਪਾਲ ਨੇ ਚੰਗਾ ਕੰਮ ਕੀਤਾ? ਕਾਹਦਾ ਚੰਗਾ ਕੰਮ ਕੀਤਾ ਸੀ? ਉਹਦੇ ਗੱਲ ਸੁਣ ਕੇ ਹੀ ਉਹ ਮੈਨੂੰ ਸਜਾਦ ਭੱਟੀ ਕਾਲ ਕਰਦਾ ਪਿਆ, ਤੂੰ ਗਲਤ ਕੰਮ ਕਰਦਾ ਪਿਆ, ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ। ਮੈਂ ਕਿਹਾ, ਕਿਸ ਗੱਲ ਦਾ ਇਲਜ਼ਾਮ ਬੁਰਾ ਹੋਊਗਾ? ਕਿ ਮੈਂ ਉਸ ਪਰਿਵਾਰ ਦਾ ਸਾਥ ਦੇ ਰਿਹਾ, ਉਸ ਪਰਿਵਾਰ ਦਾ ਗਰੀਬ ਪਰਿਵਾਰ ਸਾਥ।
ਅੱਛਾ, ਹੁਣ ਇਹ ਕਹਿ ਰਿਹਾ ਕਿ ਉਹ ਪੀਸੀ ਸੁਣ ਕੇ, ਉਹ ਪੀਸੀ ਸੁਣ ਕੇ ਨਹੀਂ, ਕਿਉਂਕਿ ਇਹਨੇ ਇੱਕ ਆਪਣਾ ਉਹਦੇ ਚ ਨੰਬਰ ਜਨਤਕ ਕੀਤਾ ਸੀ। ਇਹਨੇ ਮੈਂ ਚ ਨੰਬਰ ਕਿਉਂ ਜਨਤਕ ਕੀਤਾ? ਇਹਨੂੰ ਪਤਾ ਸੀ ਪੰਜਾਬ ਦੇ ਵਿੱਚੋਂ ਜਿਹੜੇ ਲੋਕ ਅੰਮ੍ਰਿਤਪਾਲ ਮਹਿਰੋਂ ਦਾ ਸਪੋਰਟ ਕਰਨ ਵਾਲੇ ਆ ਜਾਂ ਲੱਚਰਤਾ ਦੇ ਖਿਲਾਫ ਜਿਹੜੇ ਲੋਕ ਬੋਲਣ ਵਾਲੇ ਆ, ਕਿਸੇ ਨਾ ਕਿਸੇ ਨੇ ਮੈਨੂੰ ਕਾਲ ਕਰ ਹੀ ਲੈਣੀ ਆ, ਕਿਉਂਕਿ ਇਹ ਜਿਹੜਾ ਇਹ ਸਿਰ ਤੇ ਪੱਗ ਬੰਨ੍ਹ ਕੇ, ਪੱਗ ਦੇ ਵਿੱਚ ਜਿਹੜਾ ਸਿਰ ਫਸਾ ਕੇ ਇਹ ਬੰਦਾ ਲੱਚਰਤਾ ਦੀ ਸਪੋਰਟ ਕਰਦਾ ਪਿਆ। ਮਤਲਬ ਇਹ ਕਹਿ ਰਿਹਾ ਕਿ ਕੰਚਨ ਕੁਮਾਰੀ ਬਹੁਤ ਵਧੀਆ ਕੰਮ ਕਰ ਰਹੀ ਸੀ, ਉਹ ਆਪਣਾ ਪਰਿਵਾਰ ਪਾਲਦੀ ਪਈ ਸੀ, ਹੈਂ।
ਤੇ ਇਹ ਉਹਦੀ ਸਪੋਰਟ ਕਰਦਾ ਪਿਆ ਵਾ। ਤੇ ਉਧਰੋਂ ਜਿਹੜੇ ਲੋਕ mehron ਦੀ ਸਪੋਰਟ ਦੇ ਵਿੱਚ ਆ, ਇਹਨੂੰ ਪਤਾ ਸੀ ਕਿ ਮੈਂ ਆਪਣਾ ਨੰਬਰ ਬੋਲਾਂ ਸੋਸ਼ਲ ਮੀਡੀਆ ਦੇ ਉੱਤੇ ਤੇ ਮੈਨੂੰ ਕੋਈ ਨਾ ਕੋਈ ਆਪੇ ਥ੍ਰੈਟ ਕਾਲ ਆ ਹੀ ਜਾਣੀ ਆ, ਤੇ ਫਿਰ ਮੈਂ ਉੱਥੇ ਚੀਕ ਚਿਹਾੜਾ ਪਾਉਂਗਾ ਜਾ ਕੇ ਮੀਡੀਆ ਦੇ ਵਿੱਚ, ਤੇ ਜਾ ਕੇ ਮੈਂ ਪੁਲਿਸ ਪ੍ਰਸ਼ਾਸਨ ਦੇ ਕੋਲ ਪਹੁੰਚੂਗਾ ਵੀ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਮੈਨੂੰ ਤਾਂ ਥ੍ਰੈਟ ਆ। ਮਤਲਬ ਸਿਰਫ ਆ ਡਰਾਮਾ ਜਿਹੜਾ ਨਾ ਸਿਕਿਉਰਿਟੀ ਲੈਣ ਦਾ ਹੀ ਆ, ਹੋਰ ਕੋਈ ਡਰਾਮਾ ਨਹੀਂ ਇਹ ਬੰਦੇ ਦਾ। ਮਤਲਬ ਇਦਾਂ ਦੀਆਂ ਚਵਲਾਂ ਪਤਲੀਆਂ।
ਤਾਂ ਮੇਰਾ ਇਲਜ਼ਾਮ ਗਲਤ ਹੋਊਗਾ। ਮੈਂ ਕੀ ਗਲਤੀ ਕੀਤੀ ਹੈ? ਤੁਹਾਡੇ ਅੰਮ੍ਰਿਤਪਾਲ ਨੇ ਤਾਂ ਡਾਇਰੈਕਟ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਹੜਾ ਕਿ ਉਹ ਅੱਜ ਬਾਹਰ ਭੱਜ ਗਿਆ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਕਹਿੰਦਾ ਤੈਨੂੰ ਮੈਂ ਪਿਆਰ ਨਾਲ ਸਮਝਾਉਂਦਾ। ਕੋਈ ਗੱਲ ਨਹੀਂ, ਮੈਂ ਕਿਹਾ ਸਮਝਾ ਲੈ, ਕਿੱਡੀ ਕੁ ਵੱਡੀ ਗੱਲ, ਤੂੰ ਜਾਨ ਤੋਂ ਮਾਰੇਗਾ, ਮੇਰੇ ਵਰਗੇ ਹੋਰ ਹਜ਼ਾਰ ਉੱਠ ਜਾਣਗੇ। ਆਵਾਜ਼ ਜਿਹੜਾ ਕੋਈ ਸੱਚ ਦੀ ਆਵਾਜ਼ ਚੱਕਦਾ ਨਾ, ਉਹਨੂੰ ਦਬਾਇਆ ਜਾਂਦਾ। ਦੇਖੋ, ਇੱਦਾਂ ਦੇ ਗੈਂਗਸਟਰ
ਮਤਲਬ ਇਹ ਕਹਿੰਦਾ ਮੈਂ ਸੱਚ ਦੀ ਆਵਾਜ਼ ਚੱਕਦਾ, ਮਤਲਬ ਲੱਚਰਤਾ ਫੈਲਾਉਣਾ ਸੱਚ ਦੀ ਗੱਲ ਆ। ਨੰਗ ਧੜੰਗੇ ਹੋ ਕੇ ਨੱਚਣਾ ਟੱਪਣਾ, ਡਬਲ ਮੀਨਿੰਗ ਗੱਲਾਂ ਕਰਨੀਆਂ, ਨਿਰਾ ਹੀ ਗੰਦ ਘੋਲਣਾ। ਮਤਲਬ ਉਸ ਕੁੜੀ ਨੇ ਇੰਨਾ ਕੁ ਗੰਦ ਘੋਲਿਆ ਹੋਇਆ ਸੀਗਾ, ਕਿਉਂਕਿ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਅਜੇ ਆਪਾਂ ਨੂੰ, ਇਹਦਾ ਪਾਪਾ ਨੂੰ ਪਤਾ ਨਹੀਂ ਸੀ, ਬਾਹਲੀਆਂ ਵੀਡੀਓ ਸ਼ੋਅ ਨਹੀਂ ਹੁੰਦੀਆਂ ਸੀ। ਉਹਦੇ ਮਰਨ ਤੋਂ ਬਾਅਦ ਜਦੋਂ ਹੋਰ ਉਹਦੇ ਫਾਲੋਅਰ ਵਧੇ, ਫਾਲੋਅਰ ਵੀ ਉਦਾਂ ਦੇ ਚਵਲ, ਉਹ ਵੀ ਜੱਬਲ ਸਾਲੇ ਉਦਾਂ ਦੇ, ਪਤਾ ਨਹੀਂ ਕਿਹੜੀ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਆਪਦੇ ਟੱਬਰ ਹੈ ਨਹੀਂਗੇ, ਪਰਿਵਾਰ ਹੈ ਨਹੀਂਗੇ, ਵੀ ਤੁਸੀਂ ਉਹਨੂੰ ਫੋਲੋ ਕਰੋਗੇ, ਤੁਹਾਡਾ ਪਰਿਵਾਰ ਤੁਹਾਡੀ ਆਈਡੀਆਂ ਦੇ ਨਾਲ ਜੁੜਿਆ ਹੋਇਆ, ਉਹ ਤੁਹਾਡੇ ਪਰਿਵਾਰ ਨੂੰ ਸ਼ੋਅ ਹੋਣਗੀਆਂ। ਮਤਲਬ ਇੰਨਾ ਕੁ ਗੰਦ ਜਿਹੜੀ ਉਹ ਲੇਡੀਜ਼ ਬੋਲਦੀ ਸੀ ਨਾ, ਮੈਂ ਤਾਂ ਬੜਾ ਹੈਰਾਨ ਆ ਕਿ ਮਤਲਬ ਸਿਰਫ ਇੱਕ ਪੈਸਾ ਜਿਹੜਾ ਦੁਨੀਆ ਨੇ ਮੁੱਖ ਰੱਖ ਲਿਆ,
ਹੈ ਕਿ ਇਹਨੂੰ ਧਮਕੀਆਂ ਤੋਂ ਬੰਦਾ ਡਰ ਜਾਏਗਾ,
ਇੱਜ਼ਤ ਨਾਲ ਕੋਈ ਲੈਣਾ ਦੇਣਾ ਨਹੀਂ। ਬੜੀ ਹੈਰਾਨੀ ਦੀ ਗੱਲ ਆ ਬਈ।
ਮੈਂ ਡਰਨ ਵਾਲਾ ਨਹੀਂ ਹੈ। ਸ਼ਹਿਜ਼ਾਦ ਭੱਟੀ ਹੋ, ਮੈਂ ਤਾਂ ਕਿੱਡੀ ਵੱਡੀ ਗੱਲ ਤੁਹਾਨੂੰ ਦੇਖਣਾ, ਕੱਲੇ ਨਾਲ ਕੱਲਾ ਜਦ ਮਰਜ਼ੀ ਆਇਆ ਤੂੰ ਪੰਜਾਬ ਆ, ਤੂੰ ਇੰਡੀਆ ਆ, ਜਿੱਥੇ ਕਹੇਂਗਾ ਉੱਥੇ ਆ ਜਾਵਾਂਗੇ ਆਪਾਂ। ਕਿੱਡੀ ਕੁ ਵੱਡੀ ਗੱਲ ਹੈ, ਤੂੰ ਡਰਦਾ ਨਹੀਂ ਮੈਂ ਇਹਨਾਂ ਤੋਂ, ਸ਼ਹਿਜ਼ਾਦ ਭੱਟੀ ਤੋਂ।
ਤੇ ਅੰਮ੍ਰਿਤਪਾਲ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਕੀ ਹੈ?
ਅੰਮ੍ਰਿਤਪਾਲ ਜਿੱਥੇ ਮਰਜ਼ੀ ਭੱਜ ਲੇ, ਇਹਨੂੰ ਅਰੈਸਟ ਬਠਿੰਡਾ ਪੁਲਿਸ ਜ਼ਰੂਰ ਕਰੂਗੀ। ਸਾਨੂੰ ਉਹਨਾਂ ਤੇ ਮਾਣ ਹੈ ਕਿ ਇਹਨੂੰ ਅਰੈਸਟ ਕਰਕੇ ਛੱਡਣਗੇ। ਉੱਥੋਂ ਦਾ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ, ਅਸੀਂ ਹਾਈ ਕੋਰਟ ਦਾ ਦਰਵਾਜ਼ਾ ਜ਼ਰੂਰ ਖੜਕਾਵਾਂਗੇ, ਹਾਈ ਕੋਰਟ ਦੇ ਥਰੂ ਚਲਾਵਾਂਗੇ। ਅਸੀਂ ਪ੍ਰਸ਼ਾਸਨ ਦੇ ਦਾਇਰੇ 'ਚ ਰਹਿ ਕੇ ਕਰਾਂਗੇ।
ਮਤਲਬ ਇਹ ਬੰਦਾ ਨਾ ਮਤਲਬ ਹੁਣ ਵਿੱਚ ਸ਼ਹਿਜ਼ਾਦ ਭੱਟੀ ਦੀ ਗੱਲ ਕਰ ਰਿਹਾ, amritpal mehron ਦੀ ਗੱਲ ਕਰ ਰਿਹਾ। ਇਹ ਬੰਦੇ ਨੇ ਇੱਕ ਏਡਾ ਵੱਡਾ ਖੇਲ ਖੇਲਿਆ ਕਿ amritpal mehron ਦੇ ਖਿਲਾਫ ਬੋਲਿਆ, ਫਿਰ ਸ਼ਹਿਜ਼ਾਦ ਭੱਟੀ ਦੇ ਖਿਲਾਫ ਬੋਲ ਪਿਆ। ਇਹਨੂੰ ਪਤਾ ਸੀ ਕਿ ਜਿਹੜੇ ਉਹਨਾਂ ਦੇ ਸਪੋਰਟਰ ਆ ਤੇ ਵੀ ਮੈਂ, ਇਹਨੇ ਆਪਣਾ ਫਿਰ ਨੰਬਰ ਜਨਤਕ ਬੋਲ ਦਿੱਤਾ, ਤੇ ਜਦੋਂ ਨੰਬਰ ਜਨਤਕ ਬੋਲਿਆ ਇਹਨੂੰ ਕਾਲ ਆ ਗਈ। ਮਤਲਬ ਇਹ ਬੰਦੇ ਨੂੰ ਪਹਿਲਾਂ ਇਹਦੀ ਪਲੈਨਿੰਗ ਸੀ, ਇਹਨੂੰ ਪਤਾ ਸੀ ਕਿ ਮੈਂ ਨੰਬਰ ਆਪਣਾ ਜਨਤਕ ਕਰੂੰਗਾ ਤਾਂ ਮੈਨੂੰ ਕਿਸੇ ਨਾ ਕਿਸੇ ਨੇ ਕਾਲ ਕਰ ਹੀ ਦੇਣੀ ਆ। ਤੇ ਉਹ ਕਾਲ ਹੋਈ, ਇੱਕ ਦੋ ਕਾਲਾਂ ਆਈਆਂ ਇਹਨੂੰ, ਤੇ ਹੁਣ ਇਹ ਬੰਦਾ ਉੱਥੇ ਪੈਂਟ ਗਿੱਲੀ ਕਰੀ ਫਿਰਦਾ, ਸਿਕਿਉਰਿਟੀ ਮੰਗਦਾ ਫਿਰਦਾ। ਮੈਂ ਜੇ ਡਰਾਮੇ ਉਹ ਭਰਾਵਾ ਤੋਂ ਹੱਥ ਜੁੜੇ ਉਹ ਤੁਹਾਡੇ ਅੱਗੇ, ਉਹ ਬਸ ਕਰੋ ਹੁਣ, ਇਹ ਕੇਸ ਨੂੰ ਠੰਡਾ ਹੋ ਲੈਣ ਦਿਓ, ਬਸ ਕਰੋ। ਇਹ ਕਿਤੇ ਬਹੁਤ ਕਿਤੇ ਮਤਲਬ ਯੁੱਧ ਨਹੀਂ ਲੱਗ ਗਿਆ ਕਿਤੇ ਚਾਰਾਂ ਦੇਸ਼ਾਂ ਦਾ ਇਹ, ਵੀ ਜਿੱਡੀ ਕੁ ਵੱਡੀ ਤੁਸੀਂ ਇਹ ਲੜਾਈ ਨੂੰ ਬਣਾ ਕੇ ਬਹਿ ਗਏ। ਕੁਛ ਨਹੀਂ ਹੁੰਦਾ, ਇੱਕ ਗੰਦ ਸਾਫ਼ ਹੋਇਆ ਵਾ, ਜਿਹਨੇ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ ਸੀ, ਇਹ ਗੰਦਗੀ ਸਾਫ਼ ਹੋਈ ਹੋਈ ਆ।
ਤੇ ਇਹ ਕੋਈ ਮਾੜਾ ਕੰਮ ਨਹੀਂ ਹੋਇਆ, ਚੰਗਾ ਹੀ ਹੋਇਆ ਵਾ। ਸੋ ਇਸ ਕਰਕੇ ਹੁਣ ਤਾਂ ਸਾਡੇ ਜਿਹੜੇ ਚੇਅਰਪਰਸਨ ਆ ਸਾਡੇ ਵੂਮਨ ਸੈੱਲ ਦੇ, ਤੇ ਉਹਨਾਂ ਨੇ ਵੀ ਇਹਦੀ ਵਿਰੋਧਤਾ ਕੀਤੀ ਆ। ਉਹਨਾਂ ਨੇ ਵੀ ਮੰਗ ਕੀਤੀ ਆ ਕਿ ਇਹਦੇ ਉੱਤੇ ਇਹ ਪਾਬੰਦੀ ਲੱਗਣੀ ਚਾਹੀਦੀ ਆ। ਤੇ ਜਿਹੜੇ ਬਾਲ ਵਿਭਾਗ, ਉਹਨਾਂ ਵੱਲੋਂ ਵੀ ਜਿਹੜਾ ਇੱਕ ਇਹਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਆ ਕਿ ਜਿਹੜੇ ਪੰਡਤ ਧੰਨ ਰਾਓ ਉਹਨਾਂ ਦੇ ਨਾਂ, ਜਿਹੜੇ ਮਾਂ ਬੋਲੀ ਪੰਜਾਬੀ ਦਾ ਜਿਹੜਾ ਪ੍ਰਚਾਰ ਕਰ ਗਏ, ਹਾਲਾਂਕਿ ਆਪ ਖੁਦ ਉਹ ਕੰਨੜ ਆ। ਤੇ ਮਤਲਬ ਉਹਨਾਂ ਵੱਲੋਂ ਵੀ ਜਿਹੜੀ ਐਪਲੀਕੇਸ਼ਨ ਪਾਈ ਗਈ ਆ ਤੇ ਉਹਦੇ ਉੱਤੇ ਜਿਹੜਾ ਕਾਰਵਾਈ ਵੀ ਹੋਈ ਆ। ਸੋ ਇਹ ਜਿਹੜੇ ਲੱਚਰਤਾ ਫੈਲਾਉਣ ਵਾਲੇ ਲੋਕਾਂ ਦੇ ਉੱਤੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਇਦਾਂ ਦੇ ਨੰਗ ਧੜੰਗੀਆਂ ਵੀਡੀਓ ਪਾਉਂਦੇ ਆ ਜਾਂ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾਉਂਦੇ, ਉਹਨਾਂ ਦੇ ਉੱਤੇ ਕਾਰਵਾਈਆਂ, ਪਰਚੇ ਵੀ ਦਰਜ ਹੋਣਗੇ ਤੇ ਹੋਣੇ ਵੀ ਚਾਹੀਦੇ ਆ। ਸੋ ਇਸ ਕਰਕੇ ਆ ਜਿਹੜੇ ਭਰਾਓ ਤੁਹਾਡੇ ਮਗਰ ਜੋੜੇ ਹੱਥ ਹੋਏ, ਉਹ ਤੁਹਾਨੂੰ ਜਿਨ੍ਹਾਂ ਨੂੰ ਘਰੇ ਕੋਈ ਨਹੀਂ ਪੁੱਛਦਾ, ਸਾਲੇ ਵਿਹਲੜੋ, ਘਰੋਂ ਤੁਸੀਂ ਕੱਢੇ ਹੋਏ ਆ, ਪੁੱਛਦਾ ਕੋਈ ਨਹੀਂ ਤੁਹਾਨੂੰ, ਆ ਕੇ ਤੁਸੀਂ ਇੱਕ ਚੈਨਲਾਂ ਦੇ ਮੂਹਰੇ ਬਹਿ ਜਾਂਦੇ, ਪਤਾ ਨਹੀਂ ਉਹਨਾਂ ਨੂੰ ਉਹ ਚੈਨਲ ਵਾਲੇ ਵੀ ਵਿਹਲੜ। ਕੋਈ ਚੈਨਲ ਵਾਲੇ ਤੁਸੀਂ ਵੀ ਇੰਨੇ ਵਿਹਲੇ ਹੋ, ਕੋਈ ਚੱਜ ਦੀ ਖਬਰ ਦਿਖਾ ਦਿਆ ਕਰੋ ਕਿਸੇ ਦੀ। ਹੋਰ ਪੰਜਾਬ ਦੇ ਵਿੱਚ ਏਡੇ ਏਡੇ ਵੱਡੇ ਵੱਡੇ ਮੁੱਦੇ ਆ, ਦੇਸ਼ ਦੇ ਵਿੱਚ ਏਡੇ ਵੱਡੇ ਮੁੱਦੇ ਆ, ਆਏ ਦਿਨ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਦੇ ਨਾਲ ਖੋਹੀਆਂ ਜਾ ਰਹੀਆਂ, ਥਾਂ ਥਾਂ ਦੇ ਉੱਤੇ ਧਰਨੇ ਲੱਗੇ ਹੋਏ ਆ, ਕਿਸਾਨਾਂ ਦੇ ਡਾਂਗਾਂ ਫਿਰਦੀਆਂ ਪਈਆਂ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਹੋ ਰਹੇ ਆ। ਕੀ ਇਹਨਾਂ ਬਾਰੇ ਨਹੀਂ ਤੁਸੀਂ ਬੋਲ ਸਕਦੇ? ਇਹਨਾਂ ਤੇ ਤੁਹਾਡੀ ਕੋਈ ਇੰਟਰਵਿਊ ਨਹੀਂ ਆਉਂਦੀ। ਆਹ ਤੁਸੀਂ ਇੱਕ ਮਲੰਗ ਜਿਹੀ ਜਨਾਨੀ ਮਰੀ ਆ ਤੇ ਉਹਦੇ ਤੇ ਤੁਸੀਂ ਦੇ ਤੇਰੇ ਦੀ, ਜਿਹੜਾ ਮਲੰਗ ਆਉਂਦਾ ਉਹਦੀ ਇੰਟਰਵਿਊ ਲੈ ਕੇ ਬਹਿ ਜਾਂਦੇ। ਸਿਰਫ ਵਿਊ ਦਾ ਚੱਕਰ ਰਹਿ ਗਿਆ ਬਸ, ਬਸ ਵਿਊ ਦੇ ਹੀ ਖੇਡ ਆ ਇਹ। ਆਵੇ ਹੱਥ ਜੋੜੇ ਤੁਹਾਡੇ ਅੱਗੇ ਚੈਨਲ ਵਾਲਿਓ, ਤੁਹਾਡੇ ਅੱਗੇ ਵੀ ਆਹ ਤੇ ਆਹ ਜਿਹੜੇ ਮਲੰਗ ਜਿਹੜੇ ਆ ਪੱਗਾਂ ਬੰਨ੍ਹ ਕੇ ਸਿਰ ਦੇ ਉੱਤੇ ਆ ਮਲੰਗ ਪੁਣਾ ਕਰਦੇ, ਸਿਕਿਉਰਟੀਆਂ ਲੈਣ ਦੇ ਚੱਕਰ ਦੇ ਵਿੱਚ ਜਿਹੜੇ ਉਹ ਭਈਏ ਰਾਣੀ ਦੇ ਭਰਾ ਬਣੇ ਫਿਰਦੇ ਕੰਚਨ ਕੁਮਾਰੀ ਦੀ, ਜਿਹੜੀ ਉਹਨੂੰ ਸਪੋਰਟ ਕਰਦੇ ਆ, ਉਹ ਤੁਸੀਂ ਵੀ ਥੋੜ੍ਹੀ ਬਹੁਤ ਸ਼ਰਮ ਕਰ ਲਓ। ਜੁੱਤੀਆਂ ਵਾਲੇ ਕੰਮ ਤੁਸੀਂ ਆਪ ਹੀ ਕਰਦੇ ਆ ਤੇ ਫੇਰ।